ਤੂੰ ਹਰਾਮ ਦੀ ਉਹਨਾਂ ਨੂੰ ਜਾਣ ਕੇ ਝੂਠ ਬੋਲ ਕੇ ਉੱਥੇ ਚਾਰ ਬੰਦਿਆਂ 'ਚ ਦਿਖਾ ਕੇ ਗਈ ਆਂ, ਮੇਰੇ ਨੀਲ ਪਾਤੇ, ਮੇਰੇ ਫਲਾਨਾ ਕਰਤਾ, ਢਿਮਕਾ ਕਰਤਾ, ਤੂੰ ਚੜ੍ਹ ਬਾਬੇ ਦੀ।
ਛਾਪਾ ਪਿੰਡ ਦੇ ਵਿੱਚ ਵਿਆਹੀ ਮੋਗਾ ਦੇ ਮਾਛੀਕੇ ਪਿੰਡ ਦੀ ਰਹਿਣ ਵਾਲੀ ਜਸਪ੍ਰੀਤ ਕੌਰ, ਇਸ ਦਾ ਵਿਆਹ ਜਸਪ੍ਰੀਤ ਦੇ ਨਾਲ ਹੀ ਕੀਤਾ ਗਿਆ ਸੀ। ਵਿਆਹ ਦੇ ਮੌਕੇ ਬੜੇ ਵੱਡੇ ਵੱਡੇ ਸੁਪਨੇ ਇਸ ਕੁੜੀ ਨੂੰ ਦਿਖਾਏ ਗਏ ਸੀ। ਵਿਚੋਲਾ ਰਿਸ਼ਤੇਦਾਰੀ ਦੇ ਵਿੱਚੋਂ ਹੀ ਕੋਈ ਸੀ, ਮੁੰਡੇ ਵਾਲਿਆਂ ਦਾ ਰਿਸ਼ਤੇਦਾਰ ਸੀ ਉਹ, ਅਤੇ ਕਿਸੇ ਤਰ੍ਹਾਂ ਮਨ ਮਨਾ ਕੇ ਇਸ ਰਿਸ਼ਤੇ ਨੂੰ ਲੈ ਕੇ ਕੁਝ ਸ਼ਰਤਾਂ ਰੱਖੀਆਂ ਗਈਆਂ ਅਤੇ ਫਿਰ ਵਿਆਹ ਤੈਅ ਕਰ ਦਿੱਤਾ ਗਿਆ। ਸਭ ਤੋਂ ਪਹਿਲਾਂ ਇਹੀ ਦੇਖਿਆ ਗਿਆ ਕਿ ਜਸਪ੍ਰੀਤ ਹੈ ਜਿਹੜੀ, ਉਸਦੇ ਬੈਂਡ ਆਏ ਹੋਏ ਨੇ, ਆਇਲਸ ਕਲੀਅਰ ਕੀਤੀ ਹੋਈ ਹੈ ਉਸਨੇ ਤੇ ਆਸਟ੍ਰੇਲੀਆ ਦੀ ਫਾਈਲ ਉਸ ਸਮੇਂ ਲੱਗਦੀ ਸੀ, ਕੁੜੀ ਦਾ ਕਹਿਣਾ ਹੈ। ਪਰ ਜਿਵੇਂ ਹੀ ਇਹ ਸਾਰੇ ਸ਼ਗਨ ਵਿਹਾਰ ਅਤੇ ਵਿਆਹ ਵਿਊ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਇਹੋ ਜਿਹੇ ਡਰਾ ਦੇਣ ਵਾਲੇ ਖੁਲਾਸੇ ਹੁੰਦੇ ਨੇ ਜਿਨ੍ਹਾਂ ਨੂੰ ਉਹ ਦੱਸਦੇ ਹੋਏ ਕੁੜੀ ਅੱਜ ਵੀ ਰੋ ਪੈਂਦੀ ਹੈ। ਉਸ ਦਾ ਕਹਿਣਾ ਕਿ ਮੈਂ ਬੀਤੇ ਕਰੀਬ ਸਾਲ ਤੋਂ ਇਨਸਾਫ ਦੀ ਜੰਗ ਲੜ ਰਹੀ ਹਾਂ, ਪਰ ਉਸ ਮੁੰਡੇ ਦਾ ਪਿਓ ਪੁਲਿਸ ਦੇ ਵਿੱਚ ਹੈ, ਜਿਸ ਦੇ ਚਲਦੇ ਹੋਏ ਸਾਡੀ ਸੁਣਵਾਈ ਨਹੀਂ ਹੋ ਪਾ ਰਹੀ। ਇਸ ਪੂਰੀ ਘਟਨਾ ਦੇ ਵਿਚਾਲੇ ਕੁਝ ਹੋਰ ਨਵੀਆਂ ਤਸਵੀਰਾਂ, ਵੀਡੀਓਜ਼ ਅਤੇ ਕੁੜੀ ਕੈਮਰੇ ਦੇ ਸਾਹਮਣੇ ਇੱਕ ਵਾਰ ਫਿਰ ਤੋਂ ਆਈ ਹੈ, ਜਿਸ ਦੇ ਵਿੱਚ ਉਸਨੇ ਦੱਸਿਆ ਕਿ ਕਿੰਜ ਮੇਰੇ ਨਾਲ ਉੱਥੇ ਤਸ਼ੱਦਦ ਹੁੰਦਾ ਸੀ, ਮੈਂ ਸਭ ਕੁਝ ਸਹਿਣ ਕਰਦੀ ਰਹੀ ਕਿ ਇੱਕ ਨਾ ਇੱਕ ਦਿਨ ਇਹ ਪਰਿਵਾਰ ਚੰਗਾ ਬਣ ਜਾਵੇਗਾ, ਬਦਲ ਜਾਵੇਗਾ, ਮੇਰਾ ਦੁੱਖ ਸਮਝੇਗਾ ਤੇ ਸਾਡਾ ਰਿਸ਼ਤਾ ਬਚ ਜਾਣਾ। ਪਰ ਇਹੋ ਜਿਹਾ ਕੁਝ ਨਹੀਂ ਹੋਇਆ ਤੇ ਹਾਲਾਤ ਇਹ ਨੇ ਕਿ ਕੁੜੀ ਲੋਕਾਂ ਦੇ ਸਾਹਮਣੇ ਹੱਥ ਜੋੜ-ਜੋੜ ਕੇ ਅਪੀਲ ਕਰ ਰਹੀ ਹੈ ਕਿ ਮੇਰਾ ਸਾਥ ਦਿੱਤਾ ਜਾਵੇ ਇਸ ਕੰਮ ਦੇ ਵਿੱਚ ਕਿ ਉਸ ਨੂੰ ਇਨਸਾਫ ਮਿਲੇ, ਕਿਉਂਕਿ ਉਸ ਦੇ ਨਾਲ ਇੱਕ ਇੱਕ ਕਰਕੇ ਕਈ ਵੱਡੇ ਧੋਖੇ ਹੋ ਚੁੱਕੇ ਨੇ। ਜਦੋਂ ਜਸਪ੍ਰੀਤ ਦਾ ਵਿਆਹ ਛਾਪਾ ਪਿੰਡ ਦੇ ਵਿੱਚ ਹੋ ਗਿਆ ਤਾਂ ਉੱਥੇ ਉਹ ਆਪਣੇ ਪਤੀ ਦੇ ਨਾਲ ਰਹਿੰਦੀ ਸੀ, ਨਾਲ ਹੀ ਸੱਸ ਸਹੁਰਾ ਵੀ ਸੀ। ਪਰ ਕੁੜੀ ਦੱਸਦੀ ਹੈ ਕਿ ਉਸਦਾ ਪਤੀ ਦਿਨ ਰਾਤ ਘਰ ਤੋਂ ਬਾਹਰ ਰਹਿੰਦਾ ਸੀ, ਕੰਮ ਉਹ ਕੋਈ ਨਹੀਂ ਕਰਦਾ ਸੀ, ਸਗੋਂ ਨਸ਼ੇ ਪੱਤੇ ਤੇ ਲੱਗਿਆ ਹੋਇਆ ਸੀ। ਰਾਤ ਨੂੰ ਕਦੇ 11 ਵਜੇ ਘਰ ਆਉਣਾ ਤੇ ਕਦੇ 12-1 ਵੀ ਵੱਜ ਜਾਂਦੇ ਸੀ। ਰਾਤ ਤੱਕ ਇਹ ਪਤਨੀ ਆਪਣੇ ਪਤੀ ਦਾ ਇੰਤਜ਼ਾਰ ਕਰਦੀ ਅਤੇ ਸਵੇਰੇ ਹੀ 5 ਵਜੇ ਉਸਨੂੰ ਸਹੁਰੇ ਪਰਿਵਾਰ ਦੇ ਵੱਲੋਂ ਉੱਠਣ ਦੇ ਲਈ ਕਿਹਾ ਜਾਂਦਾ। ਜਦੋਂ ਨਾ ਉੱਠਦੀ ਤਾਂ ਉਸਦੇ ਸਿਰ 'ਤੇ ਆ ਕੇ ਉਹ ਖੜ੍ਹੇ ਹੋ ਜਾਂਦੇ ਸੀ। ਕੁੜੀ ਇਹ ਵੀ ਦੱਸਦੀ ਹੈ ਕਿ ਮੈਂ ਜਦੋਂ ਸੁੱਤੀ ਹੀ 1-2 ਵਜੇ ਹਾਂ ਤੇ ਸਾਰਾ ਦਿਨ ਇਸੇ ਚਿੰਤਾ ਦੇ ਵਿੱਚ ਹਾਂ ਕਿ ਮੇਰਾ ਪਤੀ ਕਿੱਥੇ ਹੈ, ਕਿੱਥੇ ਰਹਿੰਦਾ ਹੈ, ਉਹ ਕਿਉਂ ਘਰ ਨਹੀਂ ਬੈਠਦਾ, ਕੰਮ ਵੀ ਨਹੀਂ ਕਰਦਾ ਤਾਂ ਆਖਿਰਕਾਰ ਉਹ ਜਾਂਦਾ ਕਿੱਥੇ ਹੈ। ਇਨ ਸਾਰੇ ਫਿਕਰਾਂ ਦੇ ਵਿੱਚ ਹੀ ਚੂੜੇ ਵਾਲੀ ਕੁੜੀ ਆਪਣੇ ਦਿਨ ਕੱਢ ਰਹੀ ਸੀ, ਇਸ ਉਮੀਦ ਦੇ ਵਿੱਚ ਕਿ ਸਭ ਕੁਝ ਠੀਕ ਹੋ ਜਾਣਾ। ਪਰ ਜਦੋਂ ਉਸਨੇ ਆਪਣੇ ਪਤੀ ਨੂੰ ਅਤੇ ਸਹੁਰੇ ਪਰਿਵਾਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਗਲਤ ਹੋ ਰਿਹਾ, ਇਸ ਨੂੰ ਠੀਕ ਕੀਤਾ ਜਾਵੇ, ਤਾਂ ਉਲਟਾ ਉਸ ਦੀ ਕੁੱਟਮਾਰ ਹੋਣੀ ਉੱਥੇ ਸ਼ੁਰੂ ਹੋ ਗਈ। ਜਸਪ੍ਰੀਤ ਦੱਸਦੀ ਹੈ ਕਿ ਮੇਰਾ ਪਰਿਵਾਰ ਗਰੀਬ ਸੀ, ਅਸੀਂ ਦਾਜ ਦਹੇਜ ਕੁਝ ਵੀ ਨਹੀਂ ਦਿੱਤਾ। ਪਹਿਲਾਂ ਹੀ ਗੱਲ ਹੋ ਗਈ ਸੀ ਕਿ ਮੇਰੇ ਮਾਪੇ ਕੁਝ ਵੀ ਦੇਣ ਜੋਗੇ ਨਹੀਂ, ਪਰ ਵਿਆਹ ਤੋਂ ਬਾਅਦ ਇਹੀ ਗੱਲਾਂ ਉਸ ਨੂੰ ਸੁਣਨੀਆਂ ਪਈਆਂ ਤੇ ਉਸ ਨੂੰ ਤਾਨੇ ਮਿਹਣੇ ਦਾਜ ਦਹੇਜ ਕਰਕੇ ਵੀ ਮਿਲਦੇ ਰਹੇ। ਨਾਲ ਹੀ ਇਸ ਕੁੜੀ ਦੀ ਕੁੱਟਮਾਰ ਉਦੋਂ ਹੋਣ ਲੱਗੀ ਜਦੋਂ ਇੱਕ ਦਿਨ ਅਚਾਨਕ ਹੀ ਮੁੰਡੇ ਨੂੰ ਸਨੈਪਚੈਟ ਤੇ ਕਾਲ ਆਉਂਦੀ ਹੈ ਅਤੇ ਉਸ ਕਾਲ ਦੇ ਉੱਪਰ ਦਿਵਿਆ ਲਿਖਿਆ ਹੁੰਦਾ ਹੈ। ਕਿਸੇ ਕੁੜੀ ਦਾ ਫੋਨ ਸੀ ਉਹ ਅਤੇ ਜਦੋਂ ਜਸਪ੍ਰੀਤ ਨੇ ਚੱਕ ਕੇ ਪੁੱਛਿਆ ਕਿ ਤੁਸੀਂ ਕੌਣ ਬੋਲਦੇ ਹੋ, ਤਾਂ ਉਸਨੇ ਕਿਹਾ ਕਿ ਮੈਂ ਇਸ ਮੁੰਡੇ ਦੀ ਪਤਨੀ ਹਾਂ। ਤਾਂ ਜਸਪ੍ਰੀਤ ਵੀ ਇਹੀ ਆਖਦੀ ਹੈ ਕਿ ਇਸ ਮੁੰਡੇ ਦੀ ਪਤਨੀ ਮੈਂ ਹਾਂ ਅਤੇ ਮੇਰਾ ਵਿਆਹ ਇਸ ਦੇ ਨਾਲ ਹੋਇਆ। ਇਸ ਮਗਰੋਂ ਉਹ ਪ੍ਰੂਫ ਮੰਗਦੀ ਹੈ ਤਾਂ ਦਿਵਿਆ ਨਾਮ ਦੀ ਉਹ ਕੁੜੀ ਜੋ ਕਿ ਵਿਦੇਸ਼ ਦੇ ਵਿੱਚ ਬੈਠੀ ਹੈ, ਉਹ ਪ੍ਰੂਫ ਵੀ ਭੇਜ ਦਿੰਦੀ ਹੈ ਅਤੇ ਉਸ ਮਗਰੋਂ ਜਸਪ੍ਰੀਤ ਨੇ ਖੁਦ ਜਾ ਕੇ ਕਚਹਿਰੀਆਂ ਦੇ ਵਿੱਚ ਤਹਿਸੀਲਦਾਰ ਦੇ ਕੋਲ ਜਾ ਕੇ ਛਾਣਬੀਣ ਕਰਨੀ ਸ਼ੁਰੂ ਕੀਤੀ ਕਿ ਆਖਿਰਕਾਰ ਇਹ ਵਿਆਹ ਸੱਚਾ ਹੈ ਜਾਂ ਫਿਰ ਨਹੀਂ। ਕੁੜੀ ਦਾ ਕਹਿਣਾ ਹੈ ਕਿ ਮੈਂ ਸਭ ਕੁਝ ਪਤਾ ਕਰਵਾਇਆ ਅਤੇ ਪਤਾ ਲੱਗਿਆ ਕਿ ਮੇਰਾ ਘਰ ਵਾਲਾ ਪਹਿਲਾਂ ਹੀ ਵਿਆਹਿਆ ਹੋਇਆ ਹੈ ਅਤੇ ਮੈਨੂੰ ਧੋਖੇ ਦੇ ਵਿੱਚ ਰੱਖਿਆ ਗਿਆ, ਕਿਉਂਕਿ ਇਸ ਪਰਿਵਾਰ ਨੇ ਆਪਣੇ ਮੁੰਡੇ ਨੂੰ ਵਿਆਹਣ ਤੋਂ ਬਾਅਦ ਮੇਰੇ ਨਾਲ ਵਿਆਹ ਕਿਉਂ ਕਰਵਾਇਆ ਉਸ ਨੂੰ ਪਤਾ ਨਹੀਂ। ਵਿਦੇਸ਼ ਜਾਣ ਨੂੰ ਲੈ ਕੇ ਇਹ ਸਾਰੀ ਗੱਲ ਹੋਈ ਸੀ ਕਿ ਕੁੜੀ ਦੇ ਬੈਂਡ ਆਣਗੇ, ਉਹ ਵਿਦੇਸ਼ ਜਾਏਗੀ ਤੇ ਮੁੰਡੇ ਨੂੰ ਵੀ ਨਾਲ ਲੈ ਕੇ ਜਾਏਗੀ। ਪਰ ਇਹ ਸਭ ਕੁਝ ਜਦੋਂ ਇੱਕ ਇੱਕ ਕਰਕੇ ਭੇਦ ਖੁੱਲ੍ਹਦੇ ਗਏ ਤਾਂ ਜਸਪ੍ਰੀਤ ਨੇ ਆਪਣੀ ਆਵਾਜ਼ ਚੁੱਕੀ, ਪਰ ਉਸ ਦੀ ਉੱਥੇ ਕੁੱਟਮਾਰ ਹੋਣੀ ਸ਼ੁਰੂ ਹੋ ਗਈ। ਉਸਨੇ ਮੁੰਡੇ ਦੀ ਭੈਣ ਤੱਕ ਨਾਲ ਵੀ ਗੱਲਬਾਤ ਕੀਤੀ, ਨਨਾਣ ਦੇ ਘਰ ਵਾਲੇ ਨਾਲ ਵੀ ਗੱਲਬਾਤ ਹੁੰਦੀ ਸੀ ਤਾਂ ਉਸਨੇ ਦੱਸਿਆ ਕਿ ਉਹ ਕਿੰਨਾ ਗਲਤ ਬੋਲਦਾ ਸੀ। ਇਸ ਕੁੜੀ ਦਾ ਨਣਦੋਈਆ ਉਸਨੂੰ ਆਖਦਾ ਸੀ ਕਿ ਤੂੰ ਜੋ ਕਰਨਾ ਕਰ ਲੈ, ਸਾਡੇ ਕੋਲ ਪੈਸਾ ਹੈ, ਅਸੀਂ ਇਸ ਨੂੰ ਜ਼ਮੀਨ ਵੇਚ ਕੇ ਬਚਾ ਲਵਾਂਗੇ, ਜੇਲ੍ਹ ਨਹੀਂ ਜਾਣ ਦਿੰਦੇ। ਇਹ ਸਭ ਕੁਝ ਕੁੜੀ ਦੇ ਨਾਲ ਹੁੰਦਾ ਰਿਹਾ, ਉਸ ਨੂੰ ਵੀ ਇਨਸਾਫ ਹੁੰਦਾ ਨਹੀਂ ਦਿਖ ਰਿਹਾ ਸੀ। ਗਰੀਬ ਘਰ ਦੀ ਇਕੱਲੀ ਕੁੜੀ ਸੀ, ਮਾਂ-ਪਿਓ ਵੀ ਇੰਨੇ ਜੋਗੇ ਨਹੀਂ ਸੀ ਕਿ ਕੁਝ ਕਰ ਸਕਦੇ। ਅੰਤ ਨੂੰ ਹਾਰ ਕੇ ਇਸ ਕੁੜੀ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਜਿਸ ਦੇ ਵਿੱਚ ਸਾਰਾ ਸੱਚ ਲੋਕਾਂ ਦੇ ਸਾਹਮਣੇ ਰੱਖ ਦਿੱਤਾ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਸਾਰੇ ਪਿੰਡ ਵਾਲੇ ਇਕੱਠੇ ਹੁੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਤਾਂ ਪਤਾ ਤੱਕ ਨਹੀਂ ਸੀ ਕਿ ਇਸ ਕੁੜੀ ਦੇ ਨਾਲ ਇੰਨੀਆਂ ਮਾੜੀਆਂ ਗੱਲਾਂ ਹੋ ਰਹੀਆਂ ਨੇ। ਉਹ ਵੀਡੀਓ ਪੂਰੇ ਪਿੰਡ ਦੇ ਵਿੱਚ ਵਾਇਰਲ ਹੋ ਗਈ। ਪਿੰਡ ਦੇ ਇਕੱਲੇ-ਇਕੱਲੇ ਘਰ ਦੇ ਵਿੱਚ ਜਦੋਂ ਉਸ ਵੀਡੀਓ ਨੂੰ ਦੇਖਿਆ ਗਿਆ ਤਾਂ ਸਾਰੇ ਇਕੱਠੇ ਹੋ ਕੇ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਕੋਲ ਪਹੁੰਚਦੇ ਨੇ। ਇਸ ਮਗਰੋਂ ਉਹਨਾਂ ਨੇ ਪੁਲਿਸ ਥਾਣੇ ਦਾ ਘਿਰਾਓ ਕੀਤਾ ਅਤੇ ਫਿਰ ਕਿਤੇ ਜਾ ਕੇ ਹੁਣ ਮੁੰਡੇ ਤੇ FIR ਦਰਜ ਹੋਈ ਹੈ। ਪਰ ਕੁੜੀ ਦਾ ਕਹਿਣਾ ਹੈ ਕਿ ਮੈਨੂੰ ਪੁਲਿਸ ਵਾਲਿਆਂ ਨੇ ਇਹ ਕਹਿ ਕੇ ਉੱਥੋਂ ਧਰਨਾ ਚੁਕਵਾ ਦਿੱਤਾ ਸੀ, ਇਹ ਕਹਿ ਕੇ ਉਹਨਾਂ ਨੇ ਸਾਰੀ ਗੱਲਬਾਤ ਨਿਬੇੜੀ ਸੀ ਕਿ ਮੁੰਡੇ ਦੇ ਪਿਓ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ, ਪਰ ਜਦੋਂ ਹੁਣ ਪਰਚਾ ਕੱਟਿਆ ਗਿਆ ਤਾਂ ਉਸ ਦੇ ਵਿੱਚ ਪਿਓ ਦਾ ਨਾਮ ਨਹੀਂ ਲਿਖਿਆ ਗਿਆ। ਹੁਣ ਕੁੜੀ ਆਖਿਰਕਾਰ ਕਿਉਂ ਆਖ ਰਹੀ ਹੈ ਕਿ ਉਸ ਦਾ ਸਹੁਰਾ ਵੀ ਪੂਰੀ ਤਰ੍ਹਾਂ ਦੇ ਨਾਲ ਜ਼ਿੰਮੇਦਾਰ ਹੈ? ਇਸ ਦੇ ਪਿੱਛੇ ਦਾ ਤਰਕ ਅਤੇ ਕਾਰਨ ਦੱਸਦੇ ਹੋਏ ਕੁੜੀ ਨੇ ਕਿਹਾ ਕਿ ਜਿਹੜਾ ਪਹਿਲਾ ਵਿਆਹ ਹੋਇਆ ਉਸ ਦੇ ਮੈਰਿਜ ਸਰਟੀਫਿਕੇਟ ਦੇ ਉੱਪਰ ਮੇਰੇ ਸਹੁਰੇ ਦੇ ਸਾਈਨ ਕੀਤੇ ਹੋਏ ਨੇ ਅਤੇ ਹੁਣ ਜਦੋਂ ਸਾਡਾ ਵਿਆਹ ਹੋਇਆ ਤਾਂ ਉਸ ਦੇ ਉੱਪਰ ਵੀ ਸਹੁਰੇ ਦੇ ਵੱਲੋਂ ਹੀ ਸਾਈਨ ਕੀਤੇ ਹੋਏ ਨੇ। ਯਾਨੀ ਕਿ ਉਹ ਚੰਗੀ ਤਰ੍ਹਾਂ ਜਾਣਦੇ ਸੀ ਕਿ ਪੁੱਤ ਵਿਆਹਿਆ ਹੋਇਆ, ਪਰ ਫਿਰ ਵੀ ਇੱਕ ਕੁੜੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਗਈ। ਅੱਜ ਇਹ ਦੁਖੀ ਅਤੇ ਮਜਬੂਰ ਕੁੜੀ ਇਹੀ ਸੋਚ ਰਹੀ ਹੈ ਕਿ ਮੈਨੂੰ ਜੇਕਰ ਕੋਈ ਚੰਗਾ ਘਰ ਮਿਲ ਜਾਂਦਾ, ਜਿਨ੍ਹਾਂ ਨੂੰ ਵਾਕਈ ਹੀ ਕੁੜੀ ਦੀ ਕਦਰ ਵੀ ਹੁੰਦੀ ਅਤੇ ਵਿਦੇਸ਼ ਜਾਣ ਦੇ ਜਿਹੜੇ ਸੁਪਨੇ ਦਿਖਾਏ ਸੀ, ਝੂਠ ਬੋਲਿਆ ਗਿਆ ਸੀ, ਉਹਨਾਂ ਗੱਲਾਂ ਦੇ ਵਿੱਚ ਵੀ ਜੇਕਰ ਕੋਈ ਸੱਚਾਈ ਹੁੰਦੀ ਤਾਂ ਉਸ ਦੀ ਜ਼ਿੰਦਗੀ ਅੱਜ ਕੁਝ ਹੋਰ ਹੋਣੀ।
ਉਸਨੇ ਹੁਣ ਨੂੰ ਵਿਦੇਸ਼ ਚਲੇ ਜਾਣਾ ਸੀ ਅਤੇ ਆਪਣੇ ਘਰ ਵਾਲੇ ਨੂੰ ਵੀ ਲੈ ਜਾਣਾ ਸੀ। ਇਸ ਕੁੜੀ ਦੀ ਹਿਮਾਇਤ ਦੇ ਵਿੱਚ ਨਾ ਸਿਰਫ ਪਿੰਡ ਵਾਲੇ ਸਗੋਂ ਸੋਸ਼ਲ ਮੀਡੀਆ ਤੇ ਵੀ ਕਈ ਲੋਕ ਆ ਰਹੇ ਨੇ, ਪਰ ਕੁਝ ਲੋਕ ਇਹੋ ਜਿਹੇ ਵੀ ਨੇ ਜੋ ਕਿ ਇਸ ਕੁੜੀ ਨੂੰ ਹੀ ਗਲਤ ਦੱਸ ਰਹੇ ਨੇ ਕਿ ਇਹ ਝੂਠ ਬੋਲ ਰਹੀ ਹੈ। ਤਾਂ ਖੈਰ ਦੋਹਾਂ ਪੱਖਾਂ ਦੀ ਗੱਲਬਾਤ ਤਾਂ ਸਾਹਮਣੇ ਨਹੀਂ ਆਈ, ਪਰ ਜਿਹੜਾ ਕੁਝ ਕੁੜੀ ਦੇ ਵੱਲੋਂ ਦੱਸਿਆ ਗਿਆ ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ। ਉਸ ਨੂੰ ਜਦੋਂ ਇਹ ਸਵਾਲ ਕੀਤਾ ਗਿਆ ਕਿ ਉੱਥੇ ਦੀ ਪੰਚਾਇਤ ਜਾਂ ਫਿਰ ਲੋਕ ਕੀ ਆਖਦੇ ਨੇ, ਤਾਂ ਉਹ ਦੱਸਦੀ ਹੈ ਕਿ ਉੱਥੇ ਦੀ ਪੰਚਾਇਤ ਅਤੇ ਉਸ ਦਾ ਸਹੁਰਾ ਘਰ ਗੱਲਬਾਤ ਤੱਕ ਕਰਨ ਨੂੰ ਤਿਆਰ ਨਹੀਂ, ਕਿਉਂਕਿ ਉਹ ਝੂਠ ਤੇ ਝੂਠ ਬੋਲਦਾ ਆਇਆ ਹੈ। ਇੱਧਰ ਦੀ ਪੰਚਾਇਤ ਵੀ ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਨ ਜਾਂਦੀ ਹੈ ਤਾਂ ਉਹ ਇਹਨਾਂ ਨਾਲ ਲੜਾਈ ਝਗੜਾ ਕਰਦੇ ਨੇ ਅਤੇ ਮੰਦਾ ਬੋਲਦੇ ਨੇ। ਤੁਹਾਡਾ ਇਸ ਪੂਰੀ ਖਬਰ ਨੂੰ ਲੈ ਕੇ ਕੀ ਕਹਿਣਾ ਹੈ? ਕਿਉਂਕਿ ਇਹੋ ਜਿਹੇ ਮਾਮਲੇ ਲਗਾਤਾਰ ਪੰਜਾਬ ਦੇ ਵਿੱਚ ਵੱਧ ਰਹੇ ਨੇ। ਆਇਲਸ ਵਾਲੀਆਂ ਕੁੜੀਆਂ ਨੂੰ ਲੱਭਿਆ ਜਾ ਰਿਹਾ ਹੈ, ਵਰਤਿਆ ਜਾ ਰਿਹਾ ਹੈ ਅਤੇ ਉਸ ਮਗਰੋਂ ਕਈ ਵਾਰ ਇਹ ਹੁੰਦਾ ਹੈ ਕਿ ਜਾਨ ਤੱਕ ਲੈ ਲਈ ਜਾਂਦੀ ਹੈ। ਪਰ ਦੂਸਰੇ ਪਾਸੇ ਕੁਝ ਕੁੜੀਆਂ ਵੀ ਇਹੋ ਜਿਹੀਆਂ ਨੇ ਜੋ ਕਿ ਵਿਆਹ ਕਰਵਾਉਂਦੀਆਂ ਨੇ, ਪੂਰੇ ਵਿਆਹ 'ਤੇ ਮੁੰਡੇ ਵਾਲਿਆਂ ਦਾ ਪੈਸਾ ਖਰਚ ਕਰਵਾਇਆ ਜਾਂਦਾ, ਸ਼ੌਂਕ ਦੇ ਨਾਲ ਸਾਰੀਆਂ ਚੀਜ਼ਾਂ ਅਤੇ ਰਿਵਾਜ ਪੂਰੇ ਕੀਤੇ ਜਾਂਦੇ ਨੇ ਅਤੇ ਵਿਦੇਸ਼ ਜਾ ਕੇ ਕੁੜੀਆਂ ਮੁੱਕਰ ਜਾਂਦੀਆਂ ਨੇ, ਆਪਣੇ ਪਤੀ ਨੂੰ ਬਾਹਰ ਨਹੀਂ ਲੈ ਕੇ ਜਾਂਦੀਆਂ ਅਤੇ ਇੱਥੇ ਰਹਿੰਦਾ ਪਰਿਵਾਰ ਜ਼ਮੀਨ ਵੀ ਵੇਚ ਦਿੰਦਾ ਅਤੇ ਆਪਣੇ ਪੁੱਤ ਦੀ ਜ਼ਿੰਦਗੀ ਨੂੰ ਵੀ ਦਾਅ 'ਤੇ ਲਾ ਕੇ ਬੈਠਾ ਹੁੰਦਾ। ਪਰ ਇਹੋ ਜਿਹੀਆਂ ਸੌਦੇਬਾਜ਼ੀਆਂ ਦੇ ਵਿੱਚ ਕੀਤੇ ਹੋਏ ਵਿਆਹਾਂ ਦਾ ਨੁਕਸਾਨ ਕਿੰਨਾ ਕੁ ਹੋ ਰਿਹਾ? ਕਿਤੇ ਕੁੜੀ ਨੂੰ ਭਰਪਾਈ ਕਰਨੀ ਪੈ ਰਹੀ ਹੈ, ਕਿਤੇ ਮੁੰਡੇ ਨੂੰ। ਇਸ ਦੇ ਵਿੱਚ ਮਾਂ-ਪਿਓ ਕਿੰਨੇ ਕੁ ਜ਼ਿੰਮੇਦਾਰ ਨੇ ਜਿਹੜੇ ਇਹੋ ਜਿਹੀਆਂ ਗੱਲਾਂ ਦਾ ਸਮਝੌਤਾ ਕਰਦੇ ਨੇ ਬੈਠ ਕੇ। ਤੁਸੀਂ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਦੇ ਰਾਹੀਂ ਆਪਣੀ ਰਾਏ ਜ਼ਰੂਰ ਦਿਓ ਤਾਂ ਕਿ ਅਸੀਂ ਦਰਸ਼ਕਾਂ ਦੇ ਸਾਹਮਣੇ ਇਸ ਨੂੰ ਰੱਖ ਸਕੀਏ।
ਸਰ, ਉਹਨਾਂ ਨੇ ਇਹ ਕਿਹਾ ਸੀਗਾ ਕਿ ਸਾਨੂੰ ਬੈਂਡਾਂ ਵਾਲੀ ਕੁੜੀ ਚਾਹੀਦੀ ਹੈ ਕਿ ਅਸੀਂ ਆਪਦਾ ਮੁੰਡਾ ਬਾਹਰ ਭੇਜਣਾ।
ਹੂੰ ਹੂੰ ਕਿੰਨੇ ਬੈਂਡ ਆਏ ਹੋਏ ਸੀ ਤੁਹਾਡੇ?
ਹਾਂਜੀ। ਮੇਰੇ ਓਵਰਆਲ 6 ਸੀਗੇ ਉਸ ਟਾਈਮ 'ਤੇ।
ਹੂੰ
ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ, ਮੇਰੀ ਆਸਟ੍ਰੇਲੀਆ ਦੀ ਫਾਈਲ ਲੱਗਦੀ ਸੀ ਅਤੇ ਉਹਨਾਂ ਨੇ ਫਿਰ ਇਸ ਤੋਂ ਬਾਅਦ ਕਹਿਣ ਲੱਗ ਗਏ ਕਿ ਨਹੀਂ, ਅਸੀਂ ਕੈਨੇਡਾ ਭੇਜਣਾ ਵੀ ਤੈਨੂੰ ਹੋਰ ਬੈਂਡ ਚਾਹੀਦੇ ਆ।
ਹੂੰ ਹੂੰ ਜੀ, ਜਿਹੜਾ ਡਿਸਪਿਊਟ ਪੈ ਗਿਆ ਤੁਹਾਡੇ ਵਿੱਚ ਕਿ ਵਿਆਹ ਤੋਂ ਕਿੰਨੇ ਚਿਰ ਬਾਅਦ ਪੈ ਗਿਆ ਸੀ?
ਉਹ ਤਾਂ ਸਰ 3 ਕੁ ਮਹੀਨਿਆਂ ਬਾਅਦ ਹੀ ਪੈਣ ਲੱਗ ਗਿਆ ਸੀ। ਮਤਲਬ ਮੈਂ ਜਿਵੇਂ ਤੁਹਾਨੂੰ ਪਤਾ ਮੇਰੀ ਫੈਮਿਲੀ ਇੰਨੀ ਜੋਗੀ ਹੈ ਨਹੀਂ ਸੀ, ਮੈਨੂੰ ਕੋਈ ਦਾਜ ਵਗੈਰਾ ਨਹੀਂ ਦਿੱਤਾ ਸੀ ਉਹਨਾਂ ਨੇ ਅਤੇ ਉਹ ਮੇਰੇ ਤੋਂ ਉਸ ਚੀਜ਼ ਦੀ ਮੰਗ ਕਰਨ ਲੱਗ ਗਏ ਸੀਗੇ ਅਤੇ ਮੈਨੂੰ ਕਹਿੰਦੇ ਹੁੰਦੇ ਸੀ ਤੂੰ ਆਪਦੀ ਫੈਮਿਲੀ ਨੂੰ ਕਹਿ, ਪਰ ਮੈਂ ਕਹਿੰਦੀ ਨਹੀਂ ਸੀ।
ਹੂੰ ਹੂੰ
ਤਾਂ ਫਿਰ ਮੇਰੇ ਨਾਲ ਉਹ ਕੁੱਟਮਾਰ ਕਰਦੇ ਸੀ, ਪਰ ਮੈਂ ਉਦੋਂ ਮਤਲਬ ਚੁੱਪ ਰਹੀ ਵੀ ਚੱਲ ਕੋਈ ਨਾ, ਇੱਕ ਨਾ ਇੱਕ ਦਿਨ ਸੁਧਰ ਜਾਣਗੇ।
ਹੂੰ ਹੂੰ ਹੂੰ
ਉਦੋਂ ਮੇਰਾ ਮਤਲਬ ਮੈਨੂੰ ਉਸ ਟਾਈਮ ਹੀ ਪਤਾ ਲੱਗਿਆ ਸੀ ਜਿਹੜਾ ਮੇਰਾ ਘਰ ਵਾਲਾ ਵੀ ਉਹ ਡਰੱਗਸ ਵਗੈਰਾ ਲੈਂਦਾ ਅਤੇ ਮੈਨੂੰ ਨਹੀਂ ਪਤਾ ਉਹ ਕੀ ਖਾਂਦਾ ਸੀ ਕੀ ਨਹੀਂ।
ਹੂੰ
ਉਹ ਸਾਰਾ ਦਿਨ ਹੀ ਬਾਹਰ ਹੀ ਰਹਿੰਦਾ ਸੀ ਅਤੇ ਘਰੇ ਤਾਂ ਉਹਨੇ ਵੜਨਾ ਹੀ 12-1 ਵਜੇ ਹੁੰਦਾ ਸੀਗਾ।
ਹੂੰ
ਅਤੇ ਮੈਨੂੰ ਫਿਰ ਮੇਰਾ ਜਿਹੜਾ ਸਹੁਰਾ ਸੀ ਉਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਤੂੰ 5 ਵਜੇ ਉੱਠ।
ਹੂੰ
ਮੇਰੇ ਸਿਰਹਾਣੇ ਆ ਕੇ ਖੜ੍ਹ ਜਾਂਦੇ ਸੀ ਵੀ ਤੂੰ ਉੱਠਦੀ ਨਹੀਂ 5 ਵਜੇ।
ਹੂੰ
ਜਦੋਂ ਉਹਨਾਂ ਦਾ ਮੁੰਡਾ ਵੜਦਾ ਹੀ ਘਰੇ 1-2 ਵਜੇ ਸੀ ਅਤੇ ਫਿਰ ਮੈਂ 5 ਵਜੇ ਕਿਵੇਂ ਉੱਠਦੀ?
ਹੂੰ ਹੂੰ
ਉਸ ਚੀਜ਼ ਨੂੰ ਲੈ ਕੇ ਉਹ ਮੇਰੇ ਨਾਲ ਬਹੁਤ ਕਲੇਸ਼ ਕਰਦੇ ਹੁੰਦੇ ਸੀ, ਮੈਨੂੰ ਤਾਨੇ ਮਾਰਦੇ ਸੀ, ਕੁੱਟਦੇ ਮਾਰਦੇ ਹੁੰਦੇ ਸੀ।
ਹੂੰ
ਵੀ ਤੂੰ ਤੇਰੇ ਘਰਦਿਆਂ ਕੋਲ ਕੁਛ ਹੈ ਨਹੀਂ, ਅਸੀਂ ਮਤਲਬ ਇੰਨੇ ਅਮੀਰ ਹਾਂ। ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਵੀ ਫਿਰ ਤੁਸੀਂ ਇਹ ਚੀਜ਼ ਪਹਿਲਾਂ ਦੇਖਣੀ ਸੀ, ਵੀ ਹੁਣ ਇਹ ਚੀਜ਼ਾਂ ਦਾ ਫਾਇਦਾ ਨਹੀਂ ਹੈਗਾ, ਵੀ ਤੁਸੀਂ ਉਦੋਂ ਆਉਂਦੇ ਹੁੰਦੇ ਸੀ ਮੇਰੇ ਘਰੇ, ਵੀ ਮੇਰਾ ਘਰ ਦੇਖ ਲੈਂਦੇ ਪਹਿਲਾਂ, ਵੀ ਹੁਣ ਤੁਸੀਂ ਮੈਨੂੰ ਤਾਨੇ ਮਾਰਦੇ ਹੋ।
ਹੂੰ ਹੂੰ ਹੂੰ
ਡਿਸਪਿਊਟ ਕਿਹੜੀ ਗੱਲ ਤੋਂ ਪਿਆ ਸੀ? ਕਿੱਥੋਂ ਉਹ ਜਿਹੜਾ ਡਿਸਪਿਊਟ ਵਧਿਆ?
ਸਟਾਰਟਿੰਗ 'ਚ ਤਾਂ ਇਹ ਚੀਜ਼ਾਂ ਹੀ ਹੁੰਦੀਆਂ ਸੀ ਵੀ ਉਹ ਮੈਨੂੰ ਇਹ ਚੀਜ਼ ਪਤਾ ਨਹੀਂ ਸੀ ਵੀ ਉਹ ਡਰੱਗਸ ਲੈਂਦਾ ਸੀ, ਅਤੇ ਮੈਂ ਉਸ ਚੀਜ਼ 'ਤੇ ਜਦੋਂ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀਗੀ ਤਾਂ ਉਸ ਚੀਜ਼ ਤੋਂ ਸਟਾਰਟਿੰਗ ਉਸ ਚੀਜ਼ ਤੋਂ ਹੋਈ ਸੀਗੀ ਅਤੇ ਬਾਅਦ 'ਚ ਫਿਰ ਇਸ ਤੋਂ ਬਾਅਦ ਮੈਨੂੰ ਜਦੋਂ ਉਹਦੇ ਦੂਜੇ ਵਿਆਹ ਦਾ ਪਤਾ ਲੱਗਿਆ ਸੀ।
ਕਿਵੇਂ ਪਤਾ ਲੱਗਿਆ?
ਉਹ ਮੈਂ ਸਨੈਪ ਉਹਦਾ ਫੋਨ ਮੇਰੇ ਹਸਬੈਂਡ ਦਾ ਮੇਰੇ ਕੋਲ ਸੀਗਾ ਅਤੇ ਉਹਦੇ ਸਨੈਪਚੈਟ 'ਤੇ ਕੁੜੀ ਦੀ ਕਾਲ ਆਈ, ਦਿਵਿਆ ਲਾਂਬਾ ਨਾਮ ਸੀ ਕੁੜੀ ਦਾ।
ਜੀ।
ਉਹ ਮੈਂ ਰਿਸੀਵ ਕੀਤੀ ਤਾਂ ਉਹਨੇ ਮੈਨੂੰ ਪੁੱਛਿਆ, ਕਹਿੰਦੀ ਤੁਸੀਂ ਕੌਣ? ਮੈਂ ਉਹਨੂੰ ਕਿਹਾ ਵੀ ਮੈਂ ਉਹਦੀ ਵਾਈਫ ਹਾਂ। ਕਹਿੰਦੀ ਮੈਂ ਵੀ ਵਾਈਫ ਹਾਂ। ਮੈਂ ਉਹਨੂੰ ਪੁੱਛਿਆ ਵੀ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ? ਤਾਂ ਉਹਨੇ ਮੈਨੂੰ ਮੈਰਿਜ ਸਰਟੀਫਿਕੇਟ ਭੇਜਿਆ ਸੀਗਾ। ਉਹ ਮੇਰੇ 'ਚ ਇੰਨੀ ਹਿੰਮਤ ਨਹੀਂ ਹੋਈ ਕਿ ਮੈਂ ਸੇਵ ਕਰ ਲਾਂ ਜਾਂ ਕਿਸੇ ਨੂੰ ਫੋਰਵਰਡ ਕਰਦਾਂ, ਬਟ ਮੈਂ ਉਹ ਫਟਾਫਟ ਉਸ ਚੀਜ਼ ਨੂੰ ਪੜ੍ਹਿਆ, ਯਾਦ ਕੀਤਾ ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਸੀ ਉਸ ਟਾਈਮ ਅਤੇ ਉਹ ਸਾਫ਼ ਮੁੱਕਰ ਗਏ ਸੀ, ਕਹਿੰਦੇ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਜਿਹੜੀ ਤੁਸੀਂ ਲਾਈਵ ਵੀਡੀਓ ਪਾਈ ਹੈ, ਕਿੰਨੇ ਟਾਈਮ ਬਾਅਦ ਪਾਈ ਸੀ ਇੱਥੇ ਲਾਈਵ ਹੋ ਕੇ?
ਉਹ ਮੈਂ ਮੇਰੇ ਕੇਸ ਤੋਂ 2-3 ਮਹੀਨਿਆਂ ਬਾਅਦ ਪਾਈ ਆ।
ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ ਜਦੋਂ ਤੁਸੀਂ ਐਸਐਸਪੀ ਦਫ਼ਤਰ ਗਏ ਸੀ?
ਉਹ ਇਹ ਚੀਜ਼ ਕਹਿੰਦੇ ਸੀਗੇ ਕਿ ਇਕੱਲਾ ਵੀ ਮੁੰਡੇ 'ਤੇ ਹੀ ਪਰਚਾ ਹੋ ਸਕਦਾ ਕਿਉਂਕਿ ਉਹਦੇ ਡੈਡੀ ਨੇ ਉਹਨੂੰ ਬੇਦਖਲ ਕਰਤਾ, ਪਰ ਮੈਂ ਇਹ ਚੀਜ਼ ਕਹਿੰਦੀ ਹਾਂ ਵੀ ਸਾਰਾ ਕਸੂਰ ਤਾਂ ਉਹਦੇ ਡੈਡੀ ਦਾ ਹੀ ਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮਤਲਬ ਜਿਹੜਾ ਪਹਿਲਾਂ ਮੈਰਿਜ ਹੋਈ ਆ ਉਹ 'ਚ ਵੀ ਸਾਈਨ ਕੀਤੇ ਹੋਏ ਆ ਅਤੇ ਮੇਰੇ ਵਾਲੀ 'ਚ ਵੀ ਕੀਤੇ ਹੋਏ ਆ। ਜਦੋਂ ਉਹਨਾਂ ਨੂੰ ਇਹ ਚੀਜ਼ ਪਤਾ ਸੀ ਸਾਡਾ ਮੁੰਡਾ ਵਿਆਹਿਆ ਹੋਇਆ ਅਤੇ ਮੇਰੇ ਨਾਲ ਕਿਉਂ ਕਰਵਾਇਆ, ਫਿਰ ਮੇਰੀ ਜ਼ਿੰਦਗੀ ਕਾਹਤੋਂ ਖਰਾਬ ਕੀਤੀ?
ਜੇ ਰਿਸ਼ਤਾ ਤੁਹਾਡਾ ਹੋਇਆ ਸੀ, ਇੱਕ ਤਾਂ ਆਪਾਂ ਪੇਪਰ 'ਚ ਕਢਾ ਦਿੰਦੇ ਆ ਵੀ ਕੁੜੀ ਬੈਂਡਾਂ ਵਾਲੀ ਹੈ, ਜੇ ਕੋਈ ਪੈਸੇ ਲਾਉਣ ਦਾ ਚਾਹਵਾਨ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ। ਇੱਕ ਰਿਸ਼ਤਾ ਆਪਣਾ ਕੋਈ ਗੁਆਂਢੀ, ਤਾਇਆ, ਚਾਚਾ ਜਾਂ ਭੂਆ, ਫੱਫੀ, ਮੰਮੀ ਕੋਈ ਕਰਾਉਂਦੀ ਹੁੰਦੀ, ਤੁਹਾਡਾ ਰਿਸ਼ਤਾ ਕਿਵੇਂ ਹੋਇਆ ਸੀ ਉਹ?
ਰਿਸ਼ਤਾ ਮੇਰਾ ਮੇਰੇ ਮੰਮਾ ਕਿਸੇ ਦੇ ਘਰੇ ਕੰਮ ਕਰਦੇ ਸੀਗੇ ਅਤੇ ਉਹਨਾਂ ਮੰਮਾ ਨੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਅੱਗੇ ਮੇਰੀ ਫੋਟੋ ਕਿਸੇ ਨੂੰ ਭੇਜੀ। ਉਹ ਸੀਗਾ ਵੀ ਮੇਰੇ ਜਿਹੜਾ ਡੈਡੀ ਸੀਗਾ ਉਹ ਸਹੁਰਾ ਸਾਹਿਬ, ਉਹਦੀ ਭੂਆ ਦੇ ਮੁੰਡੇ ਨੇ ਕਰਵਾਇਆ ਸੀਗਾ।
ਹੂੰ। ਜਦੋਂ ਰਿਸ਼ਤੇ ਵਿੱਚ ਤੁਹਾਡੇ ਜਾਣੀ ਕਿ ਤਰੇੜ ਪੈ ਗਈ, ਉਦੋਂ ਬਾਅਦ ਉਹ ਵਿਚੋਲੇ ਨੂੰ ਸੱਦਿਆ ਵੀ ਆਹ ਗੱਲਬਾਤ ਆ, ਤੁਸੀਂ ਵੀ ਸਾਨੂੰ ਜਿਹੜਾ ਸਹੁਰਾ ਸਾਹਿਬ ਆ ਮੈਨੂੰ ਇਦਾਂ ਬੋਲ ਰਿਹਾ, ਮੁੰਡਾ ਪਹਿਲਾਂ ਵਿਆਹ ਸੀ, ਤੂੰ ਸਾਥੋਂ ਓਹਲਾ ਕਿਉਂ ਰੱਖਿਆ, ਇਹ ਗੱਲ ਦਾ ਸਾਡੇ ਕੋਲ ਪਹਿਲਾਂ ਜਾਗਰ ਕਿਉਂ ਨਾ ਕਰੀ, ਇਹ ਵਿਚੋਲਾ ਸਾਨੂੰ ਗੱਲ ਕਰੀ ਤੁਸੀਂ ਕੋਈ?
ਸਰ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ ਵਿਆਹ ਤੋਂ ਬਾਅਦ।
ਹੂੰ
ਉਹਨਾਂ ਨੇ ਬਸ ਆਉਣਾ ਜਾਣਾ ਹੀ ਛੱਡਤਾ, ਕਿਸੇ ਨੇ ਮੇਰੀ ਬਾਤ ਨਹੀਂ ਪੁੱਛੀ, ਜਦ ਕਿ ਵਿਚੋਲੇ ਦੀ ਇਹ ਰਿਸਪੋਂਸੀਬਿਲਟੀ ਹੁੰਦੀ ਹੈ ਕਿ ਕੁੜੀ ਦਾ ਮਤਲਬ ਸਾਰ ਲਈ ਜਾਵੇ, ਮੇਰੀ ਕਿਸੇ ਨੇ ਸਾਰ ਨਹੀਂ ਲਈ ਸੀ।
ਹੂੰ ਹੂੰ। ਕੋਈ ਪਿੰਡ ਦੀ ਪੰਚਾਇਤ ਇਕੱਠੀ ਹੁੰਦੀ ਆ, ਜਦੋਂ ਗੱਲ ਡਿਸਪਿਊਟ ਪੈ ਜਾਂਦਾ, ਆਪਣੇ ਪਿੰਡ ਦੇ ਸਰਪੰਚ, ਨੰਬਰਦਾਰ, ਮੋਹਤਬਰ ਵਿਅਕਤੀ ਇਕੱਠੇ ਕਰਕੇ ਘਰੇ ਲੈ ਕੇ ਜਾਂਦੇ ਆ, ਕੋਈ ਪੰਚਾਇਤ ਇਕੱਠੀ ਹੋਈ ਤੁਹਾਡੀ?
ਹਾਂਜੀ, ਇੱਧਰੋਂ ਮੇਰੇ ਹੀ ਹੁੰਦੇ ਸੀ, ਉਹਨਾਂ ਵੱਲੋਂ ਕੋਈ ਨਹੀਂ ਹੁੰਦਾ ਸੀਗਾ।
ਹੂੰ
ਉਹ ਕਹਿ ਦਿੰਦੇ ਸੀ ਵੀ, ਉਹ ਕਹਿਣਾ ਤਾਂ ਕੀ, ਉਹ ਬਸ ਮਤਲਬ ਗਲਤ ਹੁੰਦੇ ਸੀ, ਉਹਨਾਂ ਨੂੰ ਪਤਾ ਸੀ ਅਸੀਂ ਗਲਤ ਹਾਂ, ਸਾਡੀ ਬੇਇੱਜ਼ਤੀ ਹੋਊਗੀ।
ਹੂੰ
ਸਗੋਂ ਮੇਰੇ ਜਿਹੜੇ ਜਾਂਦੇ ਸੀ ਉਹਨਾਂ ਨੂੰ ਵੀ ਬਹੁਤ ਗਲਤ ਬੋਲਦੇ ਹੁੰਦੇ ਸੀ।
ਜਿਹੜਾ ਲੜਕੇ ਦਾ ਫਾਦਰ ਆ, ਉਹ ਕੀ ਕੰਮ ਕਰਦਾ?
ਚੰਡੀਗੜ੍ਹ ਪੁਲਿਸ 'ਚ ਆ, ਮੈਨੂੰ ਐ ਨਹੀਂ ਪਤਾ ਵੀ ਉਹਨਾਂ ਦੀ ਪੋਸਟ ਕਿਹੜੀ ਆ। ਮੈਂ
ਕੀ ਲੱਗਦਾ ਕਿ ਜਿਹੜੀ ਕਾਰਵਾਈ ਨਹੀਂ ਹੋਈ, ਪੁਲਿਸ ਹੋਣ ਕਰਕੇ ਹੀ ਹੋ ਸਕਦਾ?
ਹਾਂਜੀ, ਮੈਨੂੰ ਤਾਂ ਇਹੀ ਲੱਗਦਾ ਕਿਉਂਕਿ ਉਹਨਾਂ ਕੋਲ ਪਾਵਰ ਆ, ਮੇਰੇ ਕੋਲ ਹੈ ਨਹੀਂ ਗੀ, ਤਾਂ ਹੀ ਮੇਰੀ ਸੁਣਵਾਈ ਨਹੀਂ ਹੁੰਦੀ।
ਸਹੁਰੇ ਪਰਿਵਾਰ ਦੀ ਫੈਮਿਲੀ ਦੇ ਵਿੱਚ ਕੌਣ ਕੌਣ ਸੀ?
ਉਹਦੇ ਵਿੱਚ ਉਹਦੇ ਮੰਮੀ ਡੈਡੀ ਸੀ, ਮਤਲਬ ਮੇਰਾ ਹਸਬੈਂਡ ਸੀ, ਉਹਨਾਂ ਦੀ ਬੇਟੀ ਸੀ ਅਤੇ ਉਹ ਵਿਆਹੀ ਹੋਈ ਸੀ, ਉਹਨਾਂ ਦਾ ਘਰ ਵਾਲਾ ਵੀ ਸੀ। ਈਵਨ ਕਿ ਉਹਨਾਂ ਦੀ ਬੇਟੀ ਨੇ ਵੀ ਮੇਰੀ ਕਦੇ ਨਹੀਂ ਸੁਣੀ।
ਹੂੰ
ਜਿਹੜਾ ਮੈਂ ਉਹਨਾਂ ਨਾਲ ਗੱਲਬਾਤ ਕਰਨੀ ਵੀ ਚਾਹੀ ਸੀ, ਜਿਹੜਾ ਉਹ ਮੇਰਾ ਮਤਲਬ ਭਾਜੀ ਸੀਗੇ, ਉਹ ਮੈਨੂੰ ਇੰਨਾ ਗਲਤ ਬੋਲਦੇ ਸੀ, ਕਹਿ ਦਿੰਦੇ ਸੀ ਤੂੰ ਕਰ ਕੀ ਕਰਦੀ ਆ, ਮੈਂ ਆਪਦੇ ਸਾਲੇ ਨੂੰ ਕਿੱਲੇ ਵੇਚ ਕੇ ਬਚਾ ਲੂੰਗਾ, ਅੰਦਰ ਨਹੀਂ ਹੋਣ ਦਿੰਦਾ।
ਹੂੰ ਜਿਹੜਾ ਰਿਸ਼ਤਾ ਹੋਇਆ ਸੀ ਕਿੰਨੀ ਪੈਲੀ ਤੇ ਹੋਇਆ ਸੀ ਤੁਹਾਡਾ ਵੀ ਇੰਨੀ ਪੈਲੀ ਆਉਂਦੀ ਇਹਨਾਂ ਕੋਲੇ, ਇੰਨੀ ਪ੍ਰਾਪਰਟੀ ਹੈ, ਇੰਨੀ ਪੜ੍ਹਿਆ ਲਿਖਿਆ ਮੁੰਡਾ, ਜਦੋਂ ਆਪਾਂ ਦੱਸਦੇ ਗੱਲਬਾਤ ਹੁੰਦੀ ਹੈ, ਕਿੰਨੀ ਪੈਲੀ ਸੀ ਉਦੋਂ?
ਸਰ, ਉਹਨਾਂ ਨੇ ਸਾਨੂੰ ਇਹ ਕਿਹਾ ਸੀ ਸਾਡੇ ਕੋਲ ਪੈਸਾ ਬਹੁਤ ਆ, ਵੀ ਅਸੀਂ ਕਰ ਦਾਂਗੇ, ਕੁੜੀ 'ਤੇ ਲਾ ਦਾਂਗੇ, ਵੀ ਅਸੀਂ ਵੀ ਆਪਦਾ ਮੁੰਡਾ ਬਾਹਰ ਕੱਢਣਾ। ਅਤੇ ਪੈਲੀ ਤਾਂ ਉਹਨਾਂ ਨੇ ਮੈਨੂੰ ਕੁਛ ਦੱਸਿਆ ਹੀ ਨਹੀਂ ਸੀਗਾ।
ਆਮ ਤੌਰ ਤੇ ਕੁੜੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ, ਉਹ ਕਹਿੰਦੀਆਂ ਵੀ ਜੇ ਤੁਸੀਂ ਬਾਹਰ ਭੇਜਣਾ ਵੀ ਸਾਡੀ ਫਾਈਲ ਦਾ ਜਿਹੜਾ ਪ੍ਰੋਸੈਸ ਆ ਪਹਿਲਾਂ ਚਲਾਓ, ਫਿਰ ਆਪਾਂ ਅੰਗੇਜਮੈਂਟ ਕਰਾਂਗੇ। ਤੁਸੀਂ ਇਹੋ ਜਿਹੀ ਗੱਲਬਾਤ ਪਹਿਲਾਂ ਨਹੀਂ ਹੋਈ ਤੁਹਾਡੀ ਫਾਈਲ ਲਾਉਣ ਦੀ?
ਨਹੀਂ ਸਰ, ਉਹਨਾਂ ਨੇ ਮੈਨੂੰ ਬੰਨ੍ਹ ਹੀ ਨਾ ਲਿਆ ਸੀ, ਮੈਂ ਟਰਸਟ ਕਰ ਲਿਆ ਸੀ ਜ਼ਿਆਦਾ ਹੀ, ਅਤੇ ਉਹ ਟਰਸਟ ਦੇ ਹੀ ਮੇਰੇ ਨਤੀਜੇ ਆ ਜਿਹੜੇ ਮੈਂ ਹੁਣ ਭੁਗਤੀ ਜਾਂਦੀ ਹਾਂ।
ਕਿੰਨਾ ਟਾਈਮ ਉਹਨਾਂ ਨੇ ਪੜ੍ਹਾਈ ਕਰਵਾਈ ਫਿਰ? ਵਿੱਚ ਤੁਸੀਂ ਕਿਹਾ ਸੀ ਕਿ ਪਹਿਲਾਂ ਪੜ੍ਹਾਈ ਕੀਤੀ ਜਾਵੇ, ਉਹਨਾਂ ਨੇ ਕਿਹਾ ਸੀ ਨਾ ਕੀ ਖਰਚਾ ਸੀ, ਕਿੱਥੇ ਕੀਤੀ?
ਉਹ ਮੈਂ ਚੰਡੀਗੜ੍ਹ ਮੈਨੂੰ 2-3 ਮਹੀਨੇ ਲਵਾਈ ਸੀ ਉਹਨਾਂ ਨੇ।
ਫਿਰ ਕੀ ਕਹਿੰਦੇ?
ਪੇਪਰ ਤਾਂ ਬਸ ਦਵਾਏ ਨਹੀਂ, ਉਹ ਡੈਡੀ ਕਹਿੰਦੇ ਹੁੰਦੇ ਸੀਗੇ ਵੀ ਮੈਂ ਆਪਦੀ ਮਰਜ਼ੀ ਨਾਲ ਦਵਾਊਂਗਾ ਜਦੋਂ ਦਵਾਉਣਾ ਹੋਇਆ, ਮੇਰੀ ਮਰਜ਼ੀ ਚੱਲੂਗੀ।
ਤੁਹਾਡਾ ਜ਼ਿਆਦਾ ਇੰਟਰਸਟ ਬਾਹਰ ਜਾਣ ਦਾ ਹੀ ਸੀ? ਕਈ ਵਾਰ ਹੁੰਦਾ ਚਲੋ ਮੇਰੇ ਨਹੀਂ ਹੁਣ ਬਣਿਆ ਤੇ ਚੱਲ ਆਪਾਂ ਇੱਥੇ ਹੀ ਰਹਿੰਦੇ ਹਾਂ।
ਨਹੀਂ ਸਰ, ਨਹੀਂ, ਮੈਂ ਇਹ ਚੀਜ਼ ਵੀ ਕਹਿਤੀ ਸੀ ਵੀ ਜੇ ਤੁਸੀਂ ਬਾਹਰ ਨਹੀਂ ਭੇਜਣਾ ਬਟ ਮੈਨੂੰ ਇੱਥੇ ਖੁਸ਼ ਰੱਖ ਲਓ।
ਹੂੰ
ਮੈਨੂੰ ਇਹ ਸੀ ਵੀ ਮੇਰਾ ਚੱਲ ਘਰ ਵੱਸਦਾ ਰਵੇ, ਮੈਨੂੰ ਇੱਥੇ ਖੁਸ਼ ਰੱਖ ਲਓ, ਵੀ ਮੈਨੂੰ ਨਹੀਂ ਹੈਗਾ ਵੀ ਤੁਸੀਂ ਮੈਨੂੰ ਬਾਹਰ ਭੇਜੋ।
ਹੂੰ
ਮੈਂ ਇਹ ਚੀਜ਼ ਪੁਲਿਸ ਵਾਲਿਆਂ ਦੇ ਸਾਹਮਣੇ ਵੀ ਕਹੀ ਸੀ, ਇਸ ਚੀਜ਼ ਦੇ DSP ਗਵਾਹ ਨੇ, ਉਹਨਾਂ ਦੇ ਸਾਹਮਣੇ ਵੀ ਮੈਂ ਇਹ ਚੀਜ਼ ਕਹੀ ਸੀਗੀ ਅਤੇ ਉਹਦਾ ਮੈਨੂੰ ਉਹਨਾਂ ਨੇ ਘਰੇ ਵੀ ਨਹੀਂ ਰੱਖਿਆ, ਹੁਣ ਸਿੱਧਾ ਬੇਦਖਲ ਹੀ ਕਰਤਾ।
ਹੂੰ
18 ਨਵੰਬਰ ਨੂੰ ਤੁਸੀਂ ਆਤਮਦਾਹ ਦੀ ਜਿਹੜੀ ਧਮਕੀ ਦਿੱਤੀ ਪੁਲਿਸ ਪ੍ਰਸ਼ਾਸਨ ਨੂੰ, ਤੁਸੀਂ ਉੱਥੇ ਗਏ ਸੀ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਮੰਗ ਕੀਤੀ ਗਈ ਸੀ ਤੇ ਕੀ ਕਾਰਵਾਈ ਹੋਈ ਹੈ?
ਮੇਰੀ ਇਹੀ ਮੰਗ ਸੀ ਕਿ ਉਹਨਾਂ ਦੇ ਸਾਰੇ ਪਰਿਵਾਰ 'ਤੇ ਮਤਲਬ ਕਾਰਵਾਈ ਹੋਵੇ।
ਜੀ।
ਉੱਥੇ ਤੱਕ ਕਿ DSP ਸਾਹਿਬ ਨੇ ਮੈਨੂੰ ਇੱਕ ਦਿਨ ਪਹਿਲਾਂ ਫੋਨ ਲਾਏ ਸੀ ਵੀ ਤੂੰ ਸਾਨੂੰ ਆ ਕੇ ਮਿਲ, ਵੀ ਉਹਦੇ ਜਿਹੜੇ ਡੈਡੀ ਅਤੇ ਮੁੰਡੇ 'ਤੇ ਪਰਚਾ ਹੋ ਗਿਆ।
ਹੂੰ।
ਜਦੋਂ ਹੁਣ ਮੈਨੂੰ ਮੇਰੇ ਕੋਲ FIR ਆਉਂਦੀ ਹੈ ਤਾਂ ਇਕੱਲਾ ਮੁੰਡੇ 'ਤੇ ਹੀ ਪਰਚਾ ਕੀਤਾ ਗਿਆ।
ਜੀ।
ਉਹਨਾਂ ਨੇ ਵੀ ਫਿਰ ਮੇਰੇ ਨਾਲ ਮਤਲਬ ਮੈਨੂੰ ਉੱਥੋਂ ਉਠਾਉਣਾ ਸੀਗਾ, ਮੇਰੇ ਨਾਲ ਫਿਰ ਧੋਖਾ ਹੀ ਕੀਤਾ, ਮੈਨੂੰ ਐਵੇਂ ਵਿਸ਼ਵਾਸ ਦਿਵਾਇਆ ਪਰ ਉਹ ਫਿਰ ਉਹਨਾਂ ਨੇ ਤੋੜਤਾ।
ਹੂੰ।
ਜਿਹੜੀਆਂ ਕੁੜੀਆਂ ਹੁਣ ਧੋਖੇ ਦਾ ਸ਼ਿਕਾਰ ਹੋ ਜਾਂਦੀਆਂ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਮੈਂ ਇਹ ਚੀਜ਼ ਚਾਹੁੰਦੀ ਹਾਂ ਕਿ ਚੁੱਪ ਨਾ ਰਹੋ, ਸਾਹਮਣੇ ਆਓ, ਲੜੋ, ਤਾਂ ਜੋ ਇਹ ਚੀਜ਼ ਮਤਲਬ ਕਿਸੇ ਹੋਰ ਨਾਲ ਨਾ ਹੋਵੇ।
ਹੂੰ। ਹੁਣ ਅਗਲਾ ਸਟੈਪ ਕੀ ਹੈ ਤੁਹਾਡਾ?
ਮੇਰਾ ਇਹੀ ਸਟੈਪ ਆ ਕਿ ਬਸ ਮੈਂ ਜਿਹੜੀ ਉਹਨਾਂ ਨੂੰ, ਉਹਨਾਂ 'ਤੇ ਸਾਰੇ ਪਰਿਵਾਰ 'ਤੇ ਉਹਨਾਂ ਨੂੰ ਬਣਦੀ ਉਹਨਾਂ ਦੀ ਸਜ਼ਾ ਦਿਵਾਉਣੀ ਆ, ਕਿਉਂਕਿ ਇਹ ਮੇਰੇ ਨਾਲ ਹੋਈ ਆ ਚੀਜ਼, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਆ।
ਜੀ।
ਅਤੇ ਮੇਰੀ ਇਹ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਉਹ ਜਿਹੜਾ ਮੇਰਾ ਹਸਬੈਂਡ ਆ ਉਹਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ, ਕਿਉਂਕਿ ਪੁਲਿਸ ਜਾਂਦੀ ਆ, ਜਾ ਕੇ ਦੇਖ ਕੇ ਮੁੜ ਆਉਂਦੀ ਆ। ਉਹ ਹੁਣ ਗਏ ਸੀਗੇ ਕੱਲ੍ਹ ਪਰਸੋਂ ਅਤੇ ਉਹ ਗੇਟ ਲਾ ਕੇ, ਜਿੰਦਾ ਲਾ ਕੇ ਭੱਜ ਗਏ ਆ। ਜਿਹੜੀ ਉਹਦੀ ਸਿਸਟਰ ਸੀਗੀ, ਮਤਲਬ ਮੈਂ ਜਦੋਂ ਕੰਪਰੋਮਾਈਜ਼ ਤੋਂ ਬਾਅਦ ਗਈ ਹਾਂ, ਉਹ ਮੈਨੂੰ ਬੁਲਾਉਂਦੇ ਹੀ ਨਹੀਂ ਸੀ, ਉਹਨਾਂ ਨੇ ਬੁਲਾਉਣਾ ਹੀ ਛੱਡਤਾ ਸੀ।
ਜੀ।
ਹਾਂਜੀ, ਮੈਂ ਮਤਲਬ ਸਾਰਾ ਘਰ ਦਾ ਕੰਮ ਕਰਦੀ ਹੁੰਦੀ ਸੀਗੀ। ਮੇਰੇ ਸੱਸ ਹੁੰਦੇ ਸੀ, ਮੈਂ ਉਹਨਾਂ ਨੂੰ ਕਦੇ ਮੰਜੇ ਤੋਂ ਪੈਰ ਵੀ ਨਹੀਂ ਲਾਉਣ ਦਿੰਦੀ ਹੁੰਦੀ ਸੀ।
ਜੀ।
ਔਰ ਉਹਨਾਂ ਦੀ ਤਾਂ ਮੇਰੇ ਕੋਲ ਵੀਡੀਓ ਵੀ ਹੈਗੀ ਆ ਜਿਹਦੇ ਵਿੱਚ ਉਹ ਇਹ ਚੀਜ਼ ਮੰਨਦੇ ਆ ਵੀ ਕੁੜੀ ਬਹੁਤ ਕੰਮ ਕਰਦੀ ਸੀ, ਸਿਆਣੀ ਸੀ, ਬਸ ਇਹਨਾਂ ਨੇ ਨਹੀਂ ਰਹਿਣ ਦਿੱਤੀ ਹੈਗੀ।
ਜੀ। ਜੀ।
ਦੋਨੋਂ ਹੀ ਮਾਰਦੇ ਸੀ, ਮਤਲਬ ਡੈਡੀ ਦੀ ਤਾਂ ਹੱਦ ਹੀ ਟੱਪੀ ਹੋਈ ਸੀ। ਮੈਨੂੰ ਇੱਕ ਵਾਰੀ ਉਹਨਾਂ ਨੇ ਇਹ ਚੀਜ਼ ਵੀ ਕਹੀ ਸੀ, ਕਹਿੰਦੇ ਤੂੰ ਬਾਦਲ ਦੇ ਘਰੋਂ ਆਈ ਆ।
ਅੱਛਾ ਜੀ।
ਅਤੇ ਮੈਂ ਉਸ ਚੀਜ਼ 'ਤੇ ਮੈਨੂੰ ਬਹੁਤ ਮਤਲਬ ਸੁਣਨਾ ਪੈਂਦਾ ਹੁੰਦਾ ਸੀਗਾ, ਬਹੁਤ ਸੁਣਿਆ ਮੈਂ।
ਜਦੋਂ ਤੁਹਾਨੂੰ ਤਾਨੇ ਮਿਹਣੇ ਮਾਰਦੇ ਸੀ, ਤੁਸੀਂ ਵੀ ਕੋਈ ਸਵਾਲ ਜਵਾਬ ਕੀਤਾ ਅੱਗੋਂ ਉਹਨਾਂ ਨੂੰ ਕੋਈ ਦਿੱਤਾ ਹੋਵੇ?
ਨਹੀਂ ਸਰ, ਮੈਂ ਇੰਨੇ ਜੋਗੀ ਮੈਂ ਹੈ ਹੀ ਨਹੀਂ ਸੀ ਕਿ ਮੈਂ ਉਹਨਾਂ ਨੂੰ ਮੋੜ ਕੇ ਜਵਾਬ ਦਿੰਦੀ।
ਆਮ ਤੌਰ ਤੇ ਅਗਲਾ ਕਹਿੰਦਾ ਜਦੋਂ ਨੂੰਹ ਲੈ ਕੇ ਆਉਂਦਾ ਤੇ ਉਹ ਕਹਿੰਦਾ ਵੀ ਨੂੰਹ ਨਹੀਂ, ਇਹ ਸਾਡੀ ਧੀ ਆ, ਅਸੀਂ ਧੀ ਕਵਾਂਗੇ ਇਹਨੂੰ, ਧੀ ਤਾਂ ਆਪਦੇ ਘਰੇ ਜਾਂਦੀ ਹੈ, ਨੂੰਹ ਨੂੰ ਜਾਣੀ ਕਿ ਧੀ ਬਣਾਉਂਦਾ। ਉਹਨੂੰ ਇਹ ਕਹਿੰਦੇ ਵੀ ਮੈਂ ਵੀ ਤੁਹਾਡੀ ਧੀ ਆ।
ਸਰ, ਉਹਨਾਂ ਨੇ ਮੈਨੂੰ ਧੀ ਤਾਂ ਦੂਰ, ਨੂੰਹ ਵੀ ਕਦੇ ਨਹੀਂ ਮੰਨਿਆ ਸੀਗਾ, ਕਿਉਂਕਿ ਸਹੁਰਾ ਸਾਹਿਬ, ਸਹੁਰੇ ਦੀਆਂ ਇਹ ਗੱਲਾਂ ਨਹੀਂ ਹੁੰਦੀਆਂ ਕਹਿਣ ਵਾਲੀਆਂ।
ਹੂੰ
ਜੇ ਮੈਂ ਨਹਾਉਣ ਜਾਂਦੀ ਹਾਂ ਤਾਂ ਤੂੰ ਸਾਬਣ ਨਹੀਂ ਲਾ ਕੇ ਆਈ, ਜਾਂ ਤੂੰ ਇੰਨੇ ਟਾਈਮ 'ਚ ਨਹਾ ਕੇ ਆ ਗਈ ਆ, ਜਾਂ ਤੂੰ ਬੱਚਾ ਨਹੀਂ ਲੈਣਾ।
ਹੂੰ
ਇਹ ਚੀਜ਼ਾਂ ਸਹੁਰਾ ਨਹੀਂ ਕਹਿੰਦਾ ਕਿਸੇ ਕੁੜੀ ਨੂੰ।
ਹੂੰ
ਇਹ ਚੀਜ਼ਾਂ ਮੇਰਾ ਸਹੁਰਾ ਹੀ ਕਹਿੰਦਾ ਹੁੰਦਾ ਸੀ। ਜਦੋਂ ਡੈਡੀ ਨੇ ਘਰੇ ਆਉਣਾ, ਸਾਡੇ ਘਰੇ ਉਦੋਂ ਹੀ ਕਲੇਸ਼ ਪੈਂਦਾ ਹੁੰਦਾ ਸੀ, ਉਦੋਂ ਹੀ ਮੇਰੇ ਨਾਲ ਇਹ ਸਾਰਾ ਕੁਛ ਹੁੰਦਾ ਹੁੰਦਾ ਸੀ।
ਪੇਕੇ ਫੈਮਿਲੀ ਦੇ ਵਿੱਚ ਕੌਣ ਕੌਣ ਆ ਤੁਹਾਡੇ ਹੁਣ?
ਮੇਰੇ ਮੰਮੀ ਡੈਡੀ, ਮੇਰਾ ਭਰਾ ਅਤੇ ਮੈਂ।
ਹਾਂਜੀ, ਤੁਹਾਡੇ ਕੋਲ ਕੋਈ ਪ੍ਰੂਫ ਹੈ ਜੀ ਉਹਨਾਂ ਦੇ?
ਹਾਂਜੀ, ਮੇਰੇ ਕੋਲ ਪ੍ਰੂਫ ਹੈਗੇ ਆ। ਜਦੋਂ ਮੇਰੇ ਹਸਬੈਂਡ ਨੇ ਮੈਨੂੰ ਕਿਹਾ ਸੀਗਾ ਕਿ ਆਪਾਂ ਹਿਮਾਚਲ ਘੁੰਮਣ ਚੱਲਾਂਗੇ, ਪਰ ਲੜਾਈ ਤੋਂ ਬਾਅਦ ਉਹ ਮੈਨੂੰ ਛੱਡ ਕੇ ਕਿਸੇ ਹੋਰ ਕੁੜੀ ਨਾਲ ਚਲੇ ਗਏ। ਉਹ ਮੇਰੇ ਸਹੁਰਾ ਹੀ ਛੱਡ ਕੇ ਆਇਆ ਸੀਗਾ ਉਹਨਾਂ ਨੂੰ ਵੀ ਤੂੰ ਜਾ, ਇਹਨਾਂ ਨੂੰ ਮੈਂ ਆਪੇ ਦੇਖ ਲੂੰਗਾ।
ਹੂੰ ਹੂੰ।
ਉਹਦੇ ਆ ਮੈਂ ਤੁਹਾਨੂੰ ਆਡੀਓ ਵੀ ਸੁਣਾ ਦਿੰਦੀ ਹਾਂ।
ਉਹ ਕੁੜੀ ਦਾ ਨਾਮ ਕੀ ਜਿਹਦੇ ਨਾਲ ਘੁੰਮਣ ਗਏ ਸੀ?
ਉਹਨੂੰ ਜੱਸੂ ਜੱਸੂ ਕਹਿੰਦੇ ਆ।
ਤੇ ਉਹਨਾਂ ਦੇ ਆਪਸ 'ਚ ਕੀ ਸੰਬੰਧ, ਕੋਈ ਰਿਸ਼ਤੇਦਾਰੀ ਸੀਗੀ ਜਿਹਦੇ ਨਾਲ ਘੁੰਮਣ?
ਨਹੀਂ ਨਹੀਂ, ਕੋਈ ਰਿਸ਼ਤੇਦਾਰੀ ਨਹੀਂ ਸੀ।
ਅੱਛਾ ਜੀ, ਤੁਹਾਡੇ ਕੋਲ ਕੀ ਆਡੀਓ ਕੋਈ ਪ੍ਰੂਫ ਹੈਗਾ ਗਾ?
ਹਾਂਜੀ ਹਾਂਜੀ।
ਕੋਈ ਤੁਹਾਨੂੰ ਕਾਲ ਲਾਈ ਸੀ ਉਹਨਾਂ ਨੇ?
ਹਾਂਜੀ, ਮੈਨੂੰ ਕਾਲ ਲਾਈ ਸੀਗੀ।
ਅੱਛਾ ਜੀ।
ਨਹੀਂ, ਇਹ ਉਹ ਕੁੜੀ ਪਹਿਲਾਂ ਵਾਲੀ ਸੀ ਜਿਹਦੇ ਨਾਲ ਵਿਆਹ ਹੋਇਆ ਸੀ, ਉਹਦੇ ਨਾਲ ਗੱਲ ਕਰਦਾ ਸੀ ਜਾਂ ਕੋਈ ਉਹਦੀ ਗਰਲਫ੍ਰੈਂਡ ਸੀ?
ਨਹੀਂ, ਇਹ ਕੁੜੀ ਹੋਰ ਸੀ, ਉਹ ਕੁੜੀ ਹੋਰ ਆ ਜਿਹਦੇ ਨਾਲ ਵਿਆਹਿਆ ਹੋਇਆ।
ਉਹ ਹੋਰ ਹੈ।
ਹਾਂਜੀ।
ਇਹ ਗਰਲਫ੍ਰੈਂਡ ਜੀ।
ਹਾਂਜੀ।
ਜੀ।
ਤੁਸੀਂ ਕੁੜੀ ਆ, ਤੁਸੀਂ ਛਿੱਤਰ ਖਾ ਲਓਗੇ? ਨਹੀਂ ਖਾਂਦੀ ਮੈਂ ਤਾਂ, ਮੈਨੂੰ ਤਾਂ ਪਤਾ ਨਹੀਂ ਹੈਗਾ ਇਹ ਗੱਲ ਦਾ ਛਿੱਤਰਾਂ ਵਾਲੀ ਦਾ। ਮੈਂ ਤਾਂ ਹਾਂ।
ਦੱਸ ਦੇ, ਦੱਸ ਕਿਤਨੇ ਕਿਤਨੇ ਲਾਇਆ? ਪਰਸੋਂ ਦੀ ਗੱਲ ਆ, ਪਰਸੋਂ ਦੀ।
ਹਾਂ, ਪਰਸੋਂ ਥੱਪੜ ਮਾਰਿਆ। ਤੂੰ ਹਰਾਮ ਦੀ ਉਹਨਾਂ ਨੂੰ ਜਾਣ ਕੇ ਝੂਠ ਬੋਲ ਕੇ ਉੱਥੇ ਚਾਰ ਬੰਦਿਆਂ 'ਚ ਦਿਖਾ ਕੇ ਗਈਆਂ, ਮੇਰੇ ਨੀਲ ਪਾਤੇ, ਮੇਰੇ ਫਲਾਨਾ ਕਰਤਾ, ਧਮਕਾ ਕਰਤਾ। ਤੂੰ ਚੜ ਬਾਬੇ ਜੀ ਦੀ।
ਕਿਉਂ ਮੈਂ ਚੜ੍ਹਦੀ ਆ?
ਨਹੀਂ, ਮੈਂ ਚੜਦਾ ਗਾ।
ਜੇ ਮੇਰੇ ਮਾਰਿਆ ਤਾਂ ਹੀ ਕਿਹਾ ਮੈਂ ਕਿਸੇ ਨੂੰ ਝੂਠ ਨਹੀਂ ਬੋਲਦੀ, ਨਾ ਮੈਂ ਝੂਠ ਪਹਿਲਾਂ ਬੋਲਿਆ, ਨਾ ਮੈਂ ਹੁਣ ਬੋਲਾਂ।
ਨਾ ਨਾ, ਤੂੰ ਨਾ ਨਾ, ਤੂੰ ਬਾਬੇ ਜੀ ਦੀ ਚੜ। ਤੂੰ ਇੱਕ ਮਿੰਟ, ਤੂੰ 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 ਦੱਸ, ਤੂੰ ਬਾਬੇ ਜੀ ਦੀ ਚੜ ਵੀ ਮੈਂ ਤੈਨੂੰ ਨੀਲ ਪਾਇਆ।
ਹਾਂ, ਚੜੋ, ਜਿੱਥੇ ਮਰਜ਼ੀ ਚੜੋ, ਚੜੋ।
ਉਹ ਯਾਰ ਮੈਂ ਦੱਸਾਂ, ਤੁਸੀਂ ਤਾਂ ਨਾ ਸਹੁੰ ਲੱਗੇ ਗੰਦੇ ਲਾਣੇ ਨਾਲ ਬਾਹ ਪੈ ਗਿਆ।
ਤੁਸੀਂ ਉਹ ਇਸ ਜੱਖੇ ਆ, ਤੁਸੀਂ ਪਹਿਲਾਂ ਪਹਿਲੀ ਸੀਗੇ।
ਉਹ ਚੱਲ ਠੀਕ ਆ ਯਾਰ, ਮੈਨੂੰ ਕਾਲ ਨਾ ਕਰ, ਓਕੇ ਬਾਏ ਬਸ।
ਹਾਂ।
ਜਿਹੜੀ ਇੱਦਾਂ ਦੀਆਂ ਲੜਾਈਆਂ ਉਹ ਹਰ ਰੋਜ਼ ਵਾਂਗੂ ਤਕਰੀਬਨ ਹੁੰਦੀਆਂ ਰਹਿੰਦੀਆਂ ਸੀ?
ਹਾਂਜੀ ਹਾਂਜੀ।
ਤਾਂ ਕੀ ਲੱਗਦਾ, ਤੁਸੀਂ ਇੱਥੇ ਆਪਣੇ ਪਰਿਵਾਰ ਨਾਲ ਗੱਲਬਾਤ ਕੀਤੀ ਸੀਗੀ?
ਨਹੀਂ, ਮੈਂ ਹਾਂ, ਇਸ ਤੋਂ ਬਾਅਦ ਤਾਂ ਮੈਂ ਆਈ ਗਈ ਸੀਗੀ ਆਪਣੇ ਪਿੰਡ।
ਜੀ।
ਇਹ ਲੜਾਈ ਤੋਂ ਬਾਅਦ ਉਸ ਦਿਨ ਮੇਰਾ ਜਨਮ ਦਿਨ ਵੀ ਸੀਗਾ ਅਤੇ ਉਹ ਆਪ ਚਲਿਆ ਗਿਆ ਅਤੇ ਮੈਨੂੰ ਇਹ ਗਿਫਟ ਦੇ ਕੇ ਗਿਆ ਸੀ ਮੈਨੂੰ ਕੁੱਟ ਕੇ, ਅਤੇ ਮੈਂ ਇੱਥੇ ਮੈਨੂੰ ਭੇਜਤਾ ਉਹਨਾਂ ਨੇ।
ਹੂੰ। ਰਿਸ਼ਤਾ ਹੋਣ ਤੋਂ ਪਹਿਲਾਂ ਤੁਹਾਡੀ ਕਿਤੇ ਫੋਨ 'ਤੇ ਗੱਲ ਹੁੰਦੀ ਸੀਗੀ ਉਹਨਾਂ ਨਾਲ?
ਹਾਂਜੀ, ਮੇਰੀ ਹੁੰਦੀ ਹੁੰਦੀ ਸੀ, ਇੰਗੇਜਮੈਂਟ ਤੋਂ ਬਾਅਦ ਹੁੰਦੀ ਹੁੰਦੀ ਸੀ।
ਕਿੰਨਾ ਟਾਈਮ ਅੰਗੇਜਮੈਂਟ ਨੂੰ ਹੋਏ ਸੀਗੇ?
ਮੇਰੀ 6 ਮਹੀਨੇ ਇੰਗੇਜਮੈਂਟ ਹੋਈ ਰਹੀ ਆ।
ਤਾਂ ਤੁਹਾਨੂੰ ਉਦੋਂ ਪਤਾ ਨਹੀਂ ਲੱਗਿਆ ਇਸ ਚੀਜ਼ ਦਾ ਵੀ ਕਿੱਦਾਂ ਦਾ ਮੁੰਡਾ ਉਹ?
ਨਹੀਂ, ਮੈਨੂੰ ਬਿਲਕੁਲ ਵੀ ਨਹੀਂ ਪਤਾ ਲੱਗਿਆ।
ਤਾਂ ਜਦੋਂ ਪਹਿਲਾਂ ਫੋਨ 'ਤੇ ਗੱਲਾਂ ਕਰਦਾ ਸੀਗਾ, ਜਿਹੜਾ ਉਦੋਂ ਬਾਅਦ ਸਾਰਾ ਵਿਵਹਾਰ ਬਦਲ ਗਿਆ ਉਹਦਾ?
ਹਾਂਜੀ, ਪਹਿਲਾਂ ਮਤਲਬ ਵਧੀਆ ਸੀਗਾ, ਉਹ ਕਹਿੰਦੇ ਹੁੰਦੇ ਨਾ ਚਾਹੇ ਰਾਹ ਪਈ ਜਾਣੀ ਹੈ ਚਾਹੇ ਬਾਹ ਪਈ ਜਾਣੀ ਹੈ।
ਤਾਂ ਉਦੋਂ ਤੋਂ ਜਦੋਂ ਤੁਸੀਂ ਫੋਨ 'ਤੇ ਗੱਲਾਂ ਕਰਦੇ ਸੀ, ਤੁਹਾਨੂੰ ਉਦੋਂ ਪਤਾ ਨਹੀਂ ਲੱਗਦਾ ਸੀਗਾ ਵੀ ਮੁੰਡਾ ਨਸ਼ਾ ਕਰਦਾ, ਨਸ਼ੇ 'ਚ ਬੋਲ ਰਿਹਾ ਜਾਂ ਕੁਛ ਹੋਰ?
ਨਹੀਂ ਜੀ, ਮੈਨੂੰ ਉਸ ਜਮਾਂ ਹੀ ਨਹੀਂ, ਮਤਲਬ ਆਡੀਓ ਕਾਲ ਹੁੰਦੀ ਸੀ ਜਾਂ ਤਾਂ ਵੀਡੀਓ ਕਾਲ ਹੁੰਦੀ ਹੈ ਨਾ, ਉਹ 'ਚ ਤਾਂ ਆਪਾਂ ਫੇਸ ਤੋਂ ਪਹਿਚਾਣ ਲੈਂਦੇ ਹਾਂ, ਆਡੀਓ ਕਾਲ 'ਤੇ ਇੰਨਾ ਨਹੀਂ ਮੈਨੂੰ ਪਤਾ ਲੱਗਦਾ ਸੀ।
ਜੀ। ਜੀ। ਜਦੋਂ ਰਿਸ਼ਤਾ ਕਰਵਾਇਆ ਸੀ ਜਿਨ੍ਹਾਂ ਨੇ, ਤਾਂ ਉਹਨਾਂ ਨੇ ਦੱਸਿਆ ਨਹੀਂ ਵੀ ਮੁੰਡਾ ਨਸ਼ਾ ਕਰਦਾ ਜਾਂ ਕਿਵੇਂ ਵੀ ਹੈ, ਜਾਂ ਉਹਦਾ ਪਹਿਲਾਂ ਜਿਹੜਾ ਵਿਆਹ ਹੋਇਆ ਹੋਇਆ ਹੈਗਾ?
ਨਹੀਂ ਨਹੀਂ। ਨਹੀਂ ਨਹੀਂ, ਮੈਨੂੰ ਕਿਸੇ ਨੇ ਬਿਲਕੁਲ ਵੀ ਨਹੀਂ ਦੱਸਿਆ।
ਤਾਂ ਤੁਸੀਂ ਉੱਥੇ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਿੱਥੇ ਤੁਹਾਡਾ ਰਿਸ਼ਤਾ ਸੀਗਾ?
ਕੀਤੀ ਸੀ ਜੀ, ਕੀਤੀ ਸੀ। ਮੇਰੇ ਮਤਲਬ ਪਾਪਾ ਗਏ ਸੀਗੇ ਨਾਲ, ਉਹਨਾਂ ਦੇ ਬੰਦੇ ਵੀ ਗਏ ਸੀ, ਉਹਨਾਂ ਨੇ ਪਿੰਡ 'ਚੋਂ ਪਤਾ ਕੀਤਾ ਸੀ।
ਵਿਆਹ ਤੋਂ ਪਹਿਲਾਂ? ਜੀ।
ਪਤਾ ਨਹੀਂ ਕਿਉਂ ਉਦੋਂ ਪਿੰਡ ਵਾਲਿਆਂ ਨੇ ਕਹਿਤਾ ਵੀ ਮੁੰਡਾ ਵਧੀਆ।
ਜੀ, ਉਹ ਮੁੰਡਾ ਪੜ੍ਹਿਆ ਕਿੰਨਾ ਕੁ ਸੀਗਾ?
ਪਲੱਸ 2 ਕੀਤੀ ਹੋਈ ਸੀ।
ਅਤੇ ਕੰਮ ਕੀ ਕਰਦਾ ਸੀ ਮੁੰਡਾ?
ਕੁਛ ਵੀ ਨਹੀਂ।
ਕੁਛ ਵੀ ਨਹੀਂ ਕਰਦਾ ਸੀ।
ਹਾਂਜੀ।
ਤਾਂ ਜਿਹੜਾ ਉਹਦਾ ਫਾਦਰ ਉਹ ਪੁਲਿਸ ਲਾਈਨ ਦੇ ਵਿੱਚ ਕੰਮ ਕਰਦੇ ਸੀ?
ਹਾਂਜੀ ਹਾਂਜੀ।
ਤਾਂ ਕੀ ਲੱਗਦਾ ਗਾ ਹੁਣ ਜਿਹੜਾ ਪ੍ਰਸ਼ਾਸਨ ਤੁਹਾਨੂੰ ਕੋਈ ਇਨਸਾਫ ਦਵਾ ਸਕੂਗਾ?
ਨਹੀਂ, ਮੈਨੂੰ ਲੱਗ ਨਹੀਂ ਰਿਹਾ ਕਿਉਂਕਿ ਮੇਰੀ ਤਾਂ ਕੋਈ ਸੁਣਵਾਈ ਹੋਈ ਨਹੀਂ ਹੁੰਦੀ। ਹੁਣ ਉਸ 'ਤੇ FIR ਹੋਈ ਹੋਈ ਆ ਅਤੇ ਪੁਲਿਸ ਵਾਲੇ ਉਹਨਾਂ ਨੂੰ ਫੜਨ ਹੀ ਨਹੀਂ ਜਾਂਦੇ।
ਜੀ।
ਮੈਨੂੰ ਇਹ ਕਹਿ ਦਿੰਦੇ ਆ ਕੋਈ ਨਾ ਅਸੀਂ ਜਾਵਾਂਗੇ ਜਾਵਾਂਗੇ।
ਜੀ।
ਤੁਹਾਡੀ ਕਿੰਨੀ ਕੁਆਲੀਫਿਕੇਸ਼ਨ ਹੈ ਤੁਸੀਂ?
ਮੇਰੀ ਵੀ ਪਲੱਸ 2 ਹੀ ਸੀ।
ਪਲੱਸ 2 ਸੀ।
ਹਾਂਜੀ।
ਤਾਂ ਆਈਲੈਟਸ ਦੇ ਵਿੱਚ ਬੈਂਡ ਕਿੰਨੇ ਆਏ ਹੋਏ ਸੀ ਤੁਹਾਡੇ?
ਮੇਰੇ 6 ਆਏ ਹੋਏ ਸੀਗੇ।
ਅੱਛਾ ਜੀ। ਤਾਂ ਜਦੋਂ ਚੰਡੀਗੜ੍ਹ ਤੁਸੀਂ ਜਾ ਕੇ ਪੜ੍ਹਦੇ ਸੀਗੇ, ਉੱਥੇ ਤੁਹਾਨੂੰ ਖਰਚਾ ਵਗੈਰਾ ਦਿੰਦੇ ਸੀ ਪੜ੍ਹਾਈ ਦਾ?
ਹਾਂਜੀ। ਦਿੰਦੇ ਤਾਂ ਸੀ ਜੀ, ਪਰ ਉਹ ਮੈਨੂੰ ਇਹ ਵੀ ਕਹਿੰਦੇ ਹੁੰਦੇ ਸੀ ਜੋ ਅਸੀਂ ਕਰ ਰਹੇ ਹਾਂ ਆਪਦੇ ਮੰਮੀ ਡੈਡੀ ਤੋਂ ਮੰਗਵਾ।
ਅੱਛਾ ਜੀ।
ਹਾਂਜੀ।
ਤਾਂ ਤੁਸੀਂ ਇਹ ਗੱਲ ਉਦੋਂ ਆਪਣੇ ਘਰੇ ਗੱਲ ਸ਼ੇਅਰ ਕੀਤੀ, ਦੱਸਿਆ ਵੀ ਐਂ ਕਰਕੇ ਮੈਨੂੰ ਕਹਿੰਦੇ ਵੀ ਤੂੰ ਪੜ੍ਹਦੀ ਪਈ ਆ ਤੇ ਘਰੋਂ ਪੈਸੇ ਮੰਗਵਾ?
ਨਹੀਂ, ਮੈਂ ਉਦੋਂ ਕਰਦੀ ਨਹੀਂ ਸੀ। ਮੈਨੂੰ ਆਏ ਹੁੰਦਾ ਸੀ ਵੀ ਮੰਮੀ ਡੈਡੀ ਟੈਨਸ਼ਨ 'ਚ ਆ ਜਾਣਗੇ, ਬਟ ਮੈਂ ਉਹ ਸਾਰੀਆਂ ਚੀਜ਼ਾਂ ਆਪ ਹੀ ਸਹਿੰਦੀ ਸੀ।
ਜੀ।
ਉਹ ਮੇਰੇ ਨਾਲ ਕਲੇਸ਼ ਬਹੁਤ, ਚੰਡੀਗੜ੍ਹ ਵੀ ਬਹੁਤ ਕੁਛ ਹੁੰਦਾ ਹੁੰਦਾ ਸੀਗਾ।
ਜੀ।
ਪਰ ਮੈਂ ਉਹ ਚੁੱਪ ਚਾਂਤ ਸਹਿੰਦੀ ਸੀ। ਮੈਨੂੰ ਆਏ ਹੁੰਦਾ ਸੀਗਾ ਜੇ ਮੈਂ ਇਹਨਾਂ ਨੂੰ ਦੱਸੂਗੀ ਤਾਂ ਇਹ ਵੀ ਮਤਲਬ ਟੈਨਸ਼ਨ 'ਚ ਆ ਜਾਣਗੇ।
ਜੀ। ਜੀ, ਜਦੋਂ ਚੰਡੀਗੜ੍ਹ ਰਹਿੰਦੇ ਸੀ, ਤੁਹਾਡਾ ਹਸਬੈਂਡ ਤੁਹਾਡੇ ਨਾਲ ਰਹਿੰਦਾ ਸੀ ਉਸ ਟਾਈਮ?
ਹਾਂਜੀ, ਨਾਲ ਰਹਿੰਦਾ ਸੀ, ਪਰ ਉਹ ਮਤਲਬ ਬਾਹਰ ਹੀ ਰਹਿੰਦਾ ਹੁੰਦਾ ਸੀ।
ਹੂੰ।
ਰਾਤ ਨੂੰ ਉਹਨੇ ਪੂਰਾ ਡੱਕ ਕੇ ਘਰੇ ਵੜਨਾ ਹੁੰਦਾ ਸੀ।
ਜੀ, ਤੇ ਤੁਸੀਂ ਉਦੋਂ ਘਰੇ ਦੱਸਿਆ ਗਾ, ਆਪਦੇ ਸਹੁਰੇ ਪਰਿਵਾਰ ਨੂੰ ਦੱਸਿਆ ਵੀ ਉਹ ਇੱਦਾਂ ਜਿਹੜੀ ਆ ਨਸ਼ਾ ਕਰਕੇ ਰਾਤ ਨੂੰ ਘਰੇ ਆਉਂਦਾ?
ਉਹਨਾਂ ਦੇ ਸਾਹਮਣੇ ਹੀ ਆਉਂਦਾ ਹੁੰਦਾ ਸੀ, ਪਰ ਉਹ ਕੁਛ ਨਹੀਂ ਕਹਿੰਦੇ ਹੁੰਦੇ ਸੀ ਵੀ ਤੂੰ ਇੱਦਾਂ ਕਿਉਂ ਕਰਦਾ।
ਹੂੰ।
ਕਦੇ ਨਹੀਂ ਉਹਨਾਂ ਨੇ ਰੋਕਿਆ ਸੀ, ਸਗੋਂ ਡੈਡੀ ਤਾਂ ਆਪ ਨਾਲ ਬਹਿ ਕੇ ਉਹਨਾਂ ਦੇ ਦਾਰੂ ਪੀਂਦੇ ਹੁੰਦੇ ਸੀ।
ਜੀ।
ਤੁਸੀਂ ਕਿਹੜੀ ਕੰਟਰੀ 'ਚ ਜਾਣਾ ਚਾਹੁੰਦੇ ਸੀ? ਸਹੁਰਾ ਪਰਿਵਾਰ ਕਿਹੜੀ ਕੰਟਰੀ 'ਚ ਤੁਹਾਨੂੰ ਭੇਜਣਾ ਚਾਹੁੰਦਾ ਸੀ?
ਮੈਂ ਆਸਟ੍ਰੇਲੀਆ ਜਾਣਾ ਚਾਹੁੰਦੀ ਸੀ ਅਤੇ ਉਹ ਮੈਨੂੰ ਕਹਿੰਦੇ ਸੀ ਅਸੀਂ ਕੈਨੇਡਾ ਭੇਜਣਾ।
ਕੈਨੇਡਾ।
ਹਾਂਜੀ।
ਜੀ।
ਹਾਂਜੀ।
ਜਦੋਂ ਤੁਹਾਡੇ ਵਿਆਹ ਹੋਇਆਗਾ ਤੇ ਤੁਹਾਡੇ ਡਾਕੂਮੈਂਟ ਤਿਆਰ ਕੀਤੇ ਗਏ, ਕੋਈ ਆਧਾਰ ਕਾਰਡ ਬਣਾਇਆ ਗਿਆ ਤੁਹਾਡੇ ਨਾਮ 'ਤੇ ਜਾਂ ਕੋਈ ਸਰਟੀਫਿਕੇਟ ਬਣਾਇਆ ਗਿਆ, ਮੈਰਿਜ ਸਰਟੀਫਿਕੇਟ?
ਨਹੀਂ ਸਰ, ਉਹਨਾਂ ਨੇ ਕੁਛ ਵੀ ਨਹੀਂ ਬਣਵਾਇਆ ਸੀ। ਮੈਂ 1.5 ਸਾਲ ਹੋ ਗਿਆ ਮੇਰੇ ਵਿਆਹ ਨੂੰ, ਹਜੇ ਤੱਕ ਉਹਨਾਂ ਨੇ ਆਧਾਰ ਕਾਰਡ ਤੱਕ ਵੀ ਨਹੀਂ ਬਣਾਇਆ, ਨਾ ਕੋਈ ਵੋਟ ਮੇਰੀ ਉੱਥੋਂ ਦੀ, ਕੁਛ ਵੀ ਨਹੀਂ।
ਜੀ।
ਮਤਲਬ ਮੇਰਾ ਨਾਮ ਨਹੀਂ ਉਹਨਾਂ ਨੇ ਆਪਦੇ ਨਾਮ ਨਾਲ ਚੜਵਾਇਆ ਸੀਗਾ।
ਜੀ, ਜਦੋਂ ਲਾਵਾਂ ਫੇਰੇ ਹੋਈਆਂ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਜਿਹੜਾ ਸਰਟੀਫਿਕੇਟ ਬਣਦਾ ਗਾ, ਉਹ ਸਰਟੀਫਿਕੇਟ ਤੁਹਾਡੇ ਕੋਲ ਹੈਗਾ ਗਾ?
ਹਾਂਜੀ, ਉਹ ਮੇਰੇ ਕੋਲ ਹੈਗਾ, ਉਹਦੀ ਮੇਰੇ ਕੋਲ ਕਾਪੀ ਆ।
ਹੂੰ।
ਜਿਹੜਾ ਰੀਅਲ ਵਾਲਾ ਉਹ ਲੈ ਗਏ ਸੀਗੇ ਪਹਿਲਾਂ ਹੀ।
ਜੀ।
ਹਾਂਜੀ।
ਤੇ ਪਾਸਪੋਰਟ ਵਗੈਰਾ ਇਹਦਾ ਤੁਹਾਡਾ ਬਣਿਆ ਸੀ ਤੁਹਾਡੇ ਕੋਲੇ ਤੇ ਸਹੁਰੇ ਪਰਿਵਾਰ ਕੋਲੇ?
ਉਹ ਉਹਨਾਂ ਕੋਲ ਹੀ ਆ। ਉਹਨਾਂ ਤੋਂ ਮੈਂ ਮੰਗਿਆ ਵੀ ਸੀ, ਉਹ ਕਹਿੰਦੇ ਵੀ ਕੋਈ ਨਾ, ਕਿਸੇ ਹਿਸਾਬ ਨਾਲ ਦੇਵਾਂਗੇ।
ਜੀ, ਉਹਦੇ ਵਿੱਚ ਤੁਹਾਡੇ ਹਸਬੈਂਡ ਦਾ ਨਾਮ ਲਿਖਿਆ ਹੋਇਆ ਹੈਗਾ?
ਨਹੀਂ ਨਹੀਂ, ਉਹ ਮੇਰੇ ਇਕੱਲੀ ਦੇ ਸਰਟੀਫਿਕੇਟਸ ਨੇ।
ਜੀ।
ਮੇਰੇ ਸਕੂਲ ਦੇ ਸਰਟੀਫਿਕੇਟ ਆ, ਮੇਰਾ ਆਧਾਰ ਕਾਰਡ ਆ, ਮੇਰਾ ਪੈਨ ਕਾਰਡ ਆ ਅਤੇ ਮੇਰਾ ਪਾਸਪੋਰਟ ਆ।
ਜਿਹੜੇ ਤੁਹਾਡੇ ਸਕੂਲ ਦੇ ਡਾਕੂਮੈਂਟ ਸੀ ਤੁਹਾਡੇ ਸਹੁਰੇ ਪਰਿਵਾਰ ਕੋਲ ਹੀ ਰਹਿ ਗਏ ਸਾਰੇ?
ਹਾਂਜੀ, ਉਹਨਾਂ ਨੇ ਮੈਥੋਂ ਉਦੋਂ ਲਏ ਸੀ ਵੀ ਅਸੀਂ ਫਾਈਲ ਲਾਉਣੀ ਆ, ਅਤੇ ਇਸ ਤੋਂ ਬਾਅਦ ਤਾਂ ਉਹਨਾਂ ਨੇ ਮੈਨੂੰ ਕਦੇ ਦਿਖਾਈ ਵੀ ਨਹੀਂ।
ਤੁਸੀਂ ਮੰਗਣ ਦੀ ਕੋਸ਼ਿਸ਼ ਨਹੀਂ ਕਰੀ ਵੀ ਮੈਨੂੰ ਦਿਓ?
ਕਰੀ ਆ ਸਰ, ਮੈਂ ਪੁਲਿਸ ਨੂੰ ਵੀ ਕਿਹਾ ਸੀ ਵੀ ਮੈਨੂੰ ਲੈ ਦਿਓ, ਉਹ ਕਹਿੰਦੇ ਕੋਈ ਨਾ ਲੈ ਦਾਂਗੇ, ਬਸ ਐਂਈ ਟਾਲ ਦਿੰਦੇ ਆ ਮੈਨੂੰ।
ਹੂੰ।